ਹੁਣ ਪ੍ਰੋਟੈਸਟ ਨਹੀਂ ਹੋਣੇ, ਹੁਣ ਮੁਕਾਬਲੇ ਹੋਣੇ ਆ। ਜਿੱਲੇ ਸਾਡੀਆਂ ਜ਼ਮੀਨਾਂ 'ਚ ਪੈਰ ਪਾਇਆ, ਜੱਟ ਤਾਂ ਬੰਨੇ ਤੇ ਨਹੀਂ ਚੜ੍ਹਨ ਦਿੰਦਾ। ਇਹ ਜ਼ਮੀਨਾਂ ਲੈ ਜਾਣਗੇ ਸਾਡੀਆਂ ਬਿਨਾਂ ਮਾਰੇ ਤੋਂ। ਜੇ ਸਾਨੂੰ ਮਾਰਨਗੇ, ਅਸੀਂ ਇਹਨਾਂ ਨੂੰ ਵੀ ਮਾਰਾਂਗੇ, ਚਾਹੇ ਸਾਡੇ ਭਰਾ ਹੋਣਗੇ, ਪੁਲਿਸ ਵਾਲੇ ਵੀ ਸਾਡੇ ਭਰਾ ਹੋਣਗੇ, ਮਰਨਗੇ ਵੀ ਤਾਂ ਮਾਰਨਗੇ ਵੀ। ਇਹ ਬਗਾਵਤ ਪੈਦਾ ਹੋਣੀ ਪੰਜਾਬ 'ਚ, ਸੂਹ ਤੇ ਇਦਾਂ ਹੋਣਾ ਕੰਮ ਹੋਣੇ। ਹਰ ਘਰ ਨੇ ਇੱਕ ਇੱਕ ਜੀ ਤਿਆਰ ਕਰ ਲਿਆ ਮਰਨੇ ਲਈ ਤੇ ਇਹ ਬਗਾਵਤ ਹੋਣੀ ਹੈ।
ਅੱਛਾ।
ਸਭ ਤੋਂ ਪਹਿਲਾਂ ਮਨਜੀਤ ਸਿੰਘ ਮਰੂਗਾ। ਮੈਂ ਕਹਿ ਦਿੱਤਾ ਤੇ ਸਿਰ ਦੇਵਾਂਗੇ, ਸਾਡਾ ਸਿਰ ਲੈ ਕੇ ਤਾਂ ਜ਼ਮੀਨ ਲੈ ਜਾਣ, ਐ ਜ਼ਮੀਨ ਨਹੀਂ ਲਿਜਾਊਗੇ। ਆਪਣਾ ਵਿਚਾਰ ਕੇ ਵੜਿਓ ਸਾਡੀਆਂ ਜ਼ਮੀਨਾਂ ਦੇ ਵਿੱਚ, ਇਹ ਮਰਨ ਮਰਾਉਣ ਤੱਕ ਜਾਣਾ ਤੇ ਆਪਣੀ ਵੀ ਤਿਆਰੀ ਕਰਕੇ ਆਇਓ। ਅਸੀਂ ਤਾਂ ਮਰਨੇ ਨੂੰ ਤਿਆਰ ਆ ਤੇ ਤੁਸੀਂ ਵੀ ਮਰਨ ਦੀ ਤਿਆਰੀ ਕਰਕੇ ਆਓ ਭਾਈ, ਜਿਹਨੇ ਸਾਡੀਆਂ ਜ਼ਮੀਨਾਂ 'ਚ ਵੜਨਾ। ਮੈਂ ਸਾਰੀ ਇਨਫੋਰਮੇਸ਼ਨ ਲੈ ਕੇ ਆਇਆ, ਕਿਤੇ ਕੋਈ ਕਿਸਾਨ ਤਿਆਰ ਨਹੀਂ।
ਅੱਛਾ। ਠੀਕ ਹੈ।
ਸਿਰਾ ਝੂਠ ਬੋਲ ਕੇ ਗੁੰਮਰਾਹ ਕੀਤਾ ਜਾ ਰਿਹਾ ਮੁੱਖ ਮੰਤਰੀ ਵੱਲੋਂ ਵੀ ਤੇ ਪੂਰੀ ਦੀ ਪੂਰੀ ਇਹਨਾਂ ਦੀ ਜਿਹੜੀ ਸਰਕਾਰ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਹੂੰ।
ਇੱਕ ਫਾਰਮਰ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ। ਇਹਨਾਂ ਨੇ ਫਾਇਦਾ ਕਰਨਾ ਜਿਹੜਾ ਕੇਜਰੀਵਾਲ 1.75 ਲੱਖ ਦਾ ਮੋਬਾਈਲ ਰੱਖਦਾ ਸਰਕਾਰ ਦੇ ਸਿਰੋਂ, ਉਹਨਾਂ ਦਾ ਫਾਇਦਾ ਕਰਨਾ ਹੈ। ਇਹ ਪੈਸੇ ਜਾਣੇ ਉਹਨਾਂ ਦੀਆਂ ਬੋਝਿਆਂ 'ਚ, ਜੇਬਾਂ 'ਚ। ਕਿੱਥੇ ਆ ਇਹਨਾਂ ਨੂੰ ਪੁੱਛੋ ਤਾਂ ਸਹੀ। ਜਿਹੜੀ ਇਹ ਕਹਿੰਦੇ ਆ 6000 ਕਰੋੜ ਕਹਿੰਦੇ ਹੀ ਰੇਤਾ ਤੋਂ ਆਉਣਾ, 3 ਸਾਲ ਹੋ ਗਏ, 20,000 ਕਰੋੜ ਕਿੱਥੇ ਆ? ਉਹ ਕਿਹੜੇ ਖਜ਼ਾਨੇ 'ਚ ਗਿਆ? ਉਹ ਖਾ ਗਏ, ਢਕਾਰ ਮਾਰ ਗਏ ਸਾਰੇ 94 ਦੇ 94। ਤੇ ਹੁਣ ਕੇਜਰੀਵਾਲ ਨੂੰ ਦਿਸਿਆ ਵੀ ਇਲੈਕਸ਼ਨ ਕਿੱਥੋਂ ਲੜਨੀ ਆ ਮੂਹਰੇ, ਬਿਹਾਰ ਦੀ ਇਲੈਕਸ਼ਨ ਆ ਗਈ, ਪੰਜਾਬ ਦੀ ਇਲੈਕਸ਼ਨ 27 'ਚ ਆ ਗਈ, ਤੇ ਉਹਦੇ ਵਾਸਤੇ ਪੈਸਾ ਕਿੱਥੋਂ ਇਕੱਠਾ ਕਰੀਏ? ਉਹਦੀ ਨਜ਼ਰ ਆ ਕੇ ਟਿਕੀ ਲੋਕਾਂ ਦੀ ਜਰ ਤੇ, ਲੋਕਾਂ ਦੀ ਜ਼ਮੀਨ ਤੇ। ਭਈ ਇਹ ਤਰੀਕਾ ਆ ਵੀ ਪਾਲਿਸੀ ਲਿਆ ਕੇ ਖੋਹ ਲਓ, ਖੋਹ ਕੇ ਤੇ ਇਹਦੇ ਵਿੱਚੋਂ ਕਰਪਸ਼ਨ ਕਰਕੇ ਪੈਸੇ ਕੱਢੋ।
ਸਰਕਾਰ ਇਹ ਵੀ ਗੱਲ ਕਹਿੰਦੀ ਹੈ ਕਿ ਜੇ ਤੁਹਾਨੂੰ ਕੋਈ ਇਤਰਾਜ਼ ਹੈ, ਕਹਿੰਦੇ ਕਿਸਾਨ ਦੀ ਮਰਜ਼ੀ ਹੈ, ਜ਼ਮੀਨ ਦੇਣੀ ਹੈ ਦਿਓ, ਨਹੀਂ ਦੇਣੀ ਤੇ ਨਾ ਵੀ ਦਿਓ। ਇਹਦੇ ਵਿੱਚ ਵੀ ਤੁਹਾਨੂੰ ਕੋਈ ਝੋਲ ਲੱਗਦੀ ਹੈ?
ਇਹ ਤਾਂ ਸਿੱਧਾ ਝੋਲ ਪਹਿਲਾਂ ਹੀ ਸਾਬਤ ਹੋ ਗਿਆ।
ਹਾਂ।
ਪਹਿਲੀ ਪੈਂਦੀ ਸੱਟੇ ਹੀ ਕਿਸਾਨ ਨੂੰ ਪੁੱਛਿਆ ਨਹੀਂ, ਉਹਦੀ ਜ਼ਮੀਨ ਦੇ ਖਸਰਾ ਨੰਬਰ ਅਖਬਾਰਾਂ 'ਚ ਦੇ ਕੇ ਨੋਟੀਫਿਕੇਸ਼ਨ ਜਾਰੀ ਕਰਤਾ।
ਹੂੰ। ਹੂੰ। ਹਾਂ।
ਉਹਨੂੰ 1 ਏਕੜ ਦਿੱਤਾ ਚੌਂ ਦੇ ਵਿੱਚੋਂ ਵਾਪਸ।
ਠੀਕ ਹੈ।
ਉਹਦੇ ਤੇ 1 ਕਰੋੜ ਇਹ ਕਹਿੰਦੇ ਡਿਵੈਲਪਮੈਂਟ ਚਾਰਜ ਹੈ, ਉਹਦਾ 60% ਬਣਦਾ 60 ਲੱਖ ਰੁਪਈਆ।
ਹਾਂ।
ਉਹ ਮੁੜ ਕੇ ਸਰਕਾਰ ਨੂੰ 60 ਲੱਖ ਰੁਪਈਆ ਦੇਵੇਗਾ ਤਦ ਲਏਗਾ ਉਹ ਵੀ।
ਹੂੰ। ਅੱਛਾ।
ਕਹਿਣ ਦਾ ਭਾਵ ਦੇਣਾ ਦੂਣਾ ਕੱਖ ਨਹੀਂ ਕਿਸਾਨ ਨੂੰ।
ਹਾਂ।
ਉਹਦੀ ਸਾਰੀ ਜ਼ਮੀਨ ਲੈ ਕੇ ਉਹਨੂੰ ਜਿਹੜਾ ਮੁੜ ਕੇ ਕਿੱਲਾ ਮੋੜਨਾ ਵੀ ਆ ਪਲਾਟਾਂ ਦੇ ਵਿੱਚ, ਉਹਦਾ ਵੀ 60 ਲੱਖ ਲੈ ਕੇ ਫਿਰ ਦੇਣਾ ਹੈ।
ਹੂੰ। ਹਾਂ।
ਲੋਕ ਤਾਂ ਪੰਜਾਬ ਦੇ ਛੱਡ ਕੇ ਪੰਜਾਬ ਬਾਹਰ ਜਾਈ ਜਾਂਦੇ ਆ ਤੇ ਇਹ ਲੈਣੇ ਕਿਹਨੇ ਆ ਪਲਾਟ?
ਹੂੰ। ਹੂੰ।
ਇੱਥੇ ਡਿਮਾਂਡ ਹੀ ਹੈ ਨਹੀਂ।
ਹੂੰ।
ਬਿਨਾਂ ਡਿਮਾਂਡ ਤੋਂ ਇਹਨਾਂ ਨੇ ਇਹ ਜਿਹੜੀ ਆ ਸਿਰਫ ਕਰਪਸ਼ਨ ਕਰਨੇ ਨੂੰ ਪਈ 1 ਕਰੋੜ ਰੁਪਈਆ ਡਿਵੈਲਪਰਾਂ ਕੋਲੋਂ ਲਵਾਂਗੇ, ਉਹਨਾਂ ਨੂੰ ਕਹਾਂਗੇ ਪਾਰਟੀ ਫੰਡ 1 ਕਰੋੜ ਕਿੱਲੇ ਦਾ ਦਿਓ ਤੇ ਤੁਸੀਂ ਸਾਂਭੋ ਸਾਰੇ ਦਾ ਸਾਰਾ 43,000 ਏਕੜ, 44,000 ਏਕੜ।
ਹਾਂ। ਹੂੰ। ਹੂੰ।
ਤੇ ਉਹ 44,000 ਕਰੋੜ ਦੀ ਕਰਪਸ਼ਨ ਆ। ਇਹਦੇ ਵਿੱਚ ਇਹੀ ਪਾਲਿਸੀ ਵਧੀਆ ਆ ਭਈ ਆਮ ਆਦਮੀ ਪਾਰਟੀ ਨੂੰ 44,000 ਕਰੋੜ ਰੁਪਈਆ ਕਰਪਸ਼ਨ ਦਾ ਸਿੱਧੇ ਤੌਰ ਤੇ ਆਊਗਾ। ਮੈਂ ਪਹਿਲੀ ਸਰਕਾਰ ਹੈ ਵੀ ਜਿਹਨੇ 20,000 ਕਿਸਾਨ, ਜਿਹਦੇ ਵਿੱਚ 44,000 ਏਕੜ ਅਰਬਨ ਅਸਟੇਟ ਵਾਸਤੇ, 21,000 ਇੰਡਸਟਰੀਅਲ ਪਾਰਕ ਵਾਸਤੇ, 65,000 ਏਕੜ ਇਹਨਾਂ ਨੇ ਚੱਕਣਾ, ਤੇ 65,000 ਏਕੜ ਚੋਂ 20,000 ਕਿਸਾਨ ਫਾਰਮਰ, ਤੇ 20,000 ਮਜ਼ਦੂਰ ਪਰਿਵਾਰ, ਜਾਣੀ ਕਿ 40,000 ਪਰਿਵਾਰਾਂ ਨੂੰ ਬੇਰੋਜ਼ਗਾਰ ਕਰਨਾ।
ਹਾਂ। ਠੀਕ ਹੈ,
ਇਹ ਪਹਿਲੀ ਸਰਕਾਰ ਆਈ ਜਿਹੜੀ ਲੋਕਾਂ ਤੋਂ ਰੋਜ਼ਗਾਰ ਖੋਹਣ ਲੱਗ ਪਈ। ਅਸਲ ਗੱਲ ਹੈ ਵੀ ਪੰਜਾਬ ਟੋਟਲ 40% ਕੋਠੀਆਂ ਨੂੰ ਤਾਲੇ ਲੱਗੇ ਹੋਏ ਆ, ਲੋਕ NRI ਬਾਹਰ ਗਏ ਹੋਏ ਆ। ਮੇਰੇ ਕੋਲ ਹੁਸ਼ਿਆਰਪੁਰ, ਮੈਂ ਪੁਰੀ ਨਾਲ ਰਹਿਣਾ, ਚਾਰ ਕੋਠੀਆਂ ਵਿਕਾਊ ਨੇ, ਉਹ ਖਰੀਦਣ ਵਾਲਾ ਹੈ ਨਹੀਂ। ਹੁਣ NRIਆਂ ਨੇ ਵੀ ਕਹਿ ਦਿੱਤਾ ਵੀ ਭਾਈ ਅਸੀਂ ਪਾਵਰ ਅਟਾਰਨੀਆਂ ਤੁਹਾਨੂੰ ਭੇਜਣ ਲੱਗੇ ਆ, ਇੱਕ ਮਰਲਾ ਨਹੀਂ ਦੇਣਾ। ਪਤਾ ਵੀ ਇਹ 100 ਸਾਲ ਨਹੀਂ ਵਿਕਣੀ, ਉਹ ਵੀ ਫਸ ਗਏ, NRI ਵੀ ਫਸ ਗਏ, ਕਿਉਂਕਿ ਪ੍ਰਾਪਰਟੀ ਵਿਕਣੀ ਨਹੀਂ 100 ਸਾਲ।
ਲੈਂਡ ਪੂਲਿੰਗ ਪਾਲਿਸੀ ਦਾ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਸਰਕਾਰ ਕਹਿ ਰਹੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਬਹੁਤ ਵਧੀਆ ਹੈ, ਕਿਸਾਨਾਂ ਨੂੰ ਇਹਦਾ ਬਹੁਤ ਫਾਇਦਾ ਹੋਏਗਾ। ਪਰ ਕਿਸਾਨਾਂ ਨੂੰ ਇਹਦੇ ਨੁਕਸਾਨ ਕੀ ਨੇ? ਕਿਸਾਨ ਕਿਉਂ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਨੇ? ਇਹਦੇ ਕੀ ਕੀ ਨੁਕਸਾਨ ਹੋਣਗੇ? ਕਿਵੇਂ ਜਿਹੜਾ ਖਦਸ਼ਾ ਕਿਸਾਨਾਂ ਦੇ ਵੱਲੋਂ ਜ਼ਾਹਰ ਕੀਤਾ ਜਾ ਰਿਹਾ ਕਿ ਇਹ ਕਿਸਾਨਾਂ ਨੂੰ ਪਾਲਿਸੀ ਤਬਾਹ ਕਰ ਦੇਗੀ? ਅੱਜ ਤੁਹਾਨੂੰ ਕੱਲੀ ਕੱਲੀ ਗੱਲ ਸਮਝਾਵਾਂਗੇ। ਮੇਰੇ ਹੱਥ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੀ ਇੱਕ ਕਾਪੀ ਹੈਗੀ ਹੈ। ਆਸਾਨ ਭਾਸ਼ਾ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿਸਾਨਾਂ ਨੂੰ ਕਿਹੜੀਆਂ ਗੱਲਾਂ ਦੇ ਖਦਸ਼ੇ ਨੇ, ਕਿਸਾਨਾਂ ਨੂੰ ਕਿਉਂ ਇਹ ਪਾਲਿਸੀ ਫਾਇਦੇਮੰਦ ਨਹੀਂ ਲੱਗਦੀ, ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਵੇਲੇ ਕਿਸਾਨ ਮਨਜੀਤ ਸਿੰਘ ਰਾਏ ਮੌਜੂਦ ਹੈਗੇ ਨੇ, ਜਿਨ੍ਹਾਂ ਦੀ ਸਾਰੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਰਹੀ ਹੈ। ਜੇਕਰ ਇਹ ਪਾਲਿਸੀ ਮਨਜ਼ੂਰ ਹੋ ਜਾਂਦੀ ਹੈ, ਜੇਕਰ ਇੰਪਲੀਮੈਂਟ ਹੋ ਜਾਂਦਾ, ਤਾਂ ਇਹ ਕਿਸਾਨ ਬੇਜ਼ਮੀਨੇ ਹੋ ਜਾਣਗੇ। ਪੂਰੀ ਗੱਲਬਾਤ ਕਰਦੇ ਹਾਂ। ਮਨਜੀਤ ਸਿੰਘ ਰਾਏ ਸਾਡੇ ਨਾਲ ਨੇ। ਰਾਏ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਬਹੁਤ ਬਹੁਤ।
ਰਾਏ ਸਾਹਿਬ, ਸਰਕਾਰ ਕਹਿ ਰਹੀ ਹੈ ਕਿ ਇਹ ਤਾਂ ਪਾਲਿਸੀ ਹੈ ਹੀ ਬੜੀ ਵਧੀਆ ਹੈ, ਫਿਰ ਕਿਸਾਨਾਂ ਦੇ ਵੱਲੋਂ ਵਿਰੋਧ ਕਿਉਂ ਕੀਤਾ ਜਾ ਰਿਹਾ ਇਹਦਾ?
ਦੇਖੋ, ਇਹ ਸਰਕਾਰ ਵਾਸਤੇ ਪਾਲਿਸੀ ਬਹੁਤ ਵਧੀਆ ਹੈ। ਸਰਕਾਰ ਵਾਸਤੇ ਵੀ ਨਹੀਂ ਮੈਂ ਕਹਿ ਸਕਦਾ, ਇਹ ਆਮ ਆਦਮੀ ਪਾਰਟੀ ਵਾਸਤੇ ਬਹੁਤ ਵਧੀਆ ਹੈ। ਕਿਉਂਕਿ ਜਿਹੜੇ ਦਿੱਲੀ ਤੋਂ ਆ ਕੇ ਬੈਠੇ ਨੇ, ਜਿਹੜੀ ਇਸ ਵੇਲੇ ਡਿਵੈਲਪਮੈਂਟ ਕਮੇਟੀਆਂ ਖੋਹ ਕੇ ਦੇਤੀਆਂ ਚੀਫ ਸੈਕਟਰੀ ਨੂੰ ਕੇਪੀ ਸਿਨਹਾ ਜੀ, ਉਹਨਾਂ ਦੇ ਨਾਲ ਜਿਹੜੀ ਕਮੇਟੀ ਬਣੀ ਹੈ, ਸਤਿੰਦਰ ਜੈਨ ਜੀ, ਮਨੀਸ਼ ਸਿਸੋਦੀਆ ਜੀ, ਜਿਹੜੇ ਦਿੱਲੀ ਚੋਂ ਭਗੌੜੇ ਹੋ ਕੇ ਆਏ ਨੇ, ਕਰਪਸ਼ਨ ਕਰਕੇ ਆਏ ਨੇ, ਤੇ ਉਹ ਹੁਣ ਪੰਜਾਬ ਚ ਆ ਕੇ ਉਹਨਾਂ ਨੇ, ਤੁਸੀਂ ਦੇਖੋ ਇੱਥੇ ਬੜੀ ਗੱਲ ਜਿਹੜੀ ਹੋਊਗੀ, ਤੁਸੀਂ ਦੇਖੋਗੇ ਹੈਰਾਨ ਹੋ ਜਾਓਗੇ। ਇਹ ਸਰਕਾਰ ਬਣਦਿਆਂ ਸਾਰ ਹੀ ਇੱਕ ਤਰ੍ਹਾਂ ਤੇ ਨਹੀਂ ਸ਼ੁਰੂ ਕਰਤਾ ਸੀ ਜ਼ਮੀਨਾਂ ਤੇ ਅਟੈਕ। ਉਹ ਕਹਿ ਕੇ ਇਹ ਵੀ ਪੰਚਾਇਤਾਂ ਦੀਆਂ ਜ਼ਮੀਨਾਂ ਛਡਾਉਣ ਡਏ ਆ ਅਸੀਂ। ਉਹ ਜਿਹੜਾ ਕੁਲਦੀਪ ਧਾਲੀਵਾਲ ਜੀ ਕਹਿੰਦੇ ਆ ਮੈਂ 11,000 ਏਕੜ ਛਡਾਤਾ ਜੀ, ਮੈਂ ਕਰਤਾ। ਅਸਲ 'ਚ ਪਾਲਿਸੀ ਤਾਂ ਇਹਨਾਂ ਦੀ ਪਹਿਲਾਂ ਇਹ ਸੀ ਵੀ ਪੰਚਾਇਤਾਂ ਵਾਲੀਆਂ ਜ਼ਮੀਨਾਂ ਨੂੰ ਗਿਰਵੇ ਰੱਖ ਕੇ ਉਹਦੇ ਤੇ ਪੈਸੇ ਚੁੱਕੀਏ, ਉਹ ਪੈਸਾ ਜਿਹੜਾ ਆ ਉਹ 'ਚੋਂ ਕਰਪਸ਼ਨ ਕਰੀਏ।
ਠੀਕ ਹੈ।
ਤੇ ਉਹ ਹੁਣ ਜਦੋਂ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਗਿਆ, ਰੌਲਾ ਪੈ ਗਿਆ, ਉਧਰ ਨੂੰ ਜਾ ਨਹੀਂ ਸਕੇ।
ਠੀਕ ਹੈ।
ਹੁਣ ਇਹਨਾਂ ਨੇ ਸੋਚਿਆ ਵੀ ਆਪਾਂ ਹੁਣ ਕਰਪਸ਼ਨ ਕਿੱਧਰੋਂ ਕਰ ਸਕਦੇ ਹਾਂ।
ਠੀਕ ਹੈ।
ਹੁਣ ਇਹਨਾਂ ਨੇ ਸੌਖਾ ਤਰੀਕਾ ਲੱਭਿਆ, ਲੈਂਡ ਪੂਲਿੰਗ ਦਾ ਆਸਰਾ ਲੈਂਦੇ ਹੋਏ ਪਾਲਿਸੀ ਦਾ। ਹਾਲਾਂਕਿ ਲੈਂਡ ਪੂਲ ਜਾਂ ਪਾਲਿਸੀ ਜਿਹੜੀ ਹੈਗੀ ਹੈ, ਜਿਹੜਾ ਐਕਟ ਬਣਿਆ ਹੋਇਆ, ਉਹ ਕੁਝ ਹੋਰ ਕਹਿੰਦਾ ਹੈ।
ਠੀਕ ਹੈ।
ਇਹਨਾਂ ਨੇ ਚੇਂਜ ਕੀਤਾ ਇਹਨੂੰ।
ਠੀਕ ਹੈ।
ਇਹਦੇ ਵਿੱਚ ਬਹੁਤ ਸਾਰੀ ਚੇਂਜ ਲਿਆਂਦੀ ਆ। ਅਸਲ ਲੈਂਡ ਪੂਲਿੰਗ ਜਿਹੜਾ ਐਕਟ ਹੈ, ਉਹ ਇਹ ਕਹਿੰਦਾ ਹੈ ਵੀ ਸਰਕਾਰ ਇੱਕ ਕੀਮਤ ਨਿਰਧਾਰਤ ਕਰਦੀ ਹੈ, ਇੱਕ ਦੂਸਰਾ ਹੁੰਦਾ ਹੈ ਕਿ ਕਿਸਾਨ ਉਹਦੇ ਵਿੱਚੋਂ 1200 ਗਜ ਲੈ ਲਵੇ, ਜਾਂ 1200 ਗਜ ਲੈ ਲਵੇ ਜਾਂ ਨਿਰਧਾਰਤ ਕੀਤੀ ਹੋਈ ਕੀਮਤ ਹੈ।
ਠੀਕ ਹੈ।
ਜਿਹੜੀ ਨਿਰਧਾਰਤ ਕਰਨੀ ਹੈ ਕੀਮਤ, ਉਹ ਜੋ ਪਾਲਿਸੀ ਬਣੀ ਹੋਈ ਆ ਉਹਨਾਂ ਦੇ ਮਨਮੋਹਨ ਸਿੰਘ ਦੇ ਟਾਈਮ ਦੀ ਵੀ ਭਾਈ ਕਿਸਾਨ ਨੂੰ 4 ਗੁਣਾ ਤੇ ਨਾਲ ਉਹਦੇ ਉਜਾੜਾ ਭੱਤਾ ਦੇਣਾ।
ਠੀਕ ਹੈ।
ਉਹਦੇ ਮੁਤਾਬਕ ਜਦੋਂ ਇਹਨਾਂ ਨੂੰ ਹੁਣ ਪਤਾ ਲੱਗਾ ਵੀ ਉਹ ਤਾਂ 1-1 ਕਰੋੜ, 2-2 ਕਰੋੜ, 2.5-2.5 ਕਰੋੜ, 3-3 ਕਰੋੜ ਕਿੱਲੇ ਦੀ ਕੀਮਤ ਹੈ, ਜੇ ਉਹਨੂੰ 4 ਗੁਣਾ ਦਿੰਨੇ ਆ ਤਾਂ 8-8 ਕਰੋੜ ਦੇਣਾ ਪਏਗਾ। ਉਹ ਪੈਸਾ ਕਿੱਥੋਂ ਲਿਆਉਣਾ ਇੰਨਾ? ਉਹ ਕਲੌਜ਼ ਕੱਢ ਮਾਰਿਆ ਵਿੱਚੋਂ ਇਹਨਾਂ ਦੀ ਕੈਬਨਿਟ ਨੇ। ਇਹ ਕੈਬਨਿਟ ਦਾ ਮਤਾ ਹੈ, ਐਕਟ ਨਹੀਂ ਹੈਗਾ।
ਜਦੋਂ ਤੱਕ ਇਹ ਕਲੋਜ਼ ਸੀਗਾ, ਉਦੋਂ ਤੱਕ ਇਹ ਪਾਲਿਸੀ ਠੀਕ ਸੀਗੀ?
ਉਹ ਉਦੋਂ ਤੱਕ ਇਹ ਪਾਲਿਸੀ ਠੀਕ ਤਾਂ ਫਿਰ ਵੀ ਨਹੀਂ ਸੀ, ਪਰ ਮੈਂ ਇਹ ਕਹਾਂਗਾ, ਪਰ ਕਿਸਾਨਾਂ ਨੂੰ ਘੱਟ ਤੋਂ ਘੱਟ ਇਹ ਤਾਂ ਸੀਗਾ ਭਈ ਉਹ ਪੈਸਾ ਲੈਂਦੇ ਸੀ, ਉਹ ਆਪਣੀ ਰਹਿ ਗੁਜ਼ਰ ਵਾਸਤੇ ਕਿਤੇ ਉਧਰ ਜਾ ਕੇ ਜ਼ਮੀਨ ਲੈ ਲੈਂਦੇ ਸੀ, ਕਿਉਂਕਿ ਉਹਨਾਂ ਦਾ ਕਿੱਤਾ ਹੀ ਇਹ ਆ, ਉਹ ਆਪਣਾ ਕਿੱਤਾ ਹੋਰ ਕਿਤੇ ਜਾ ਕੇ ਕਰ ਲੈਂਦੇ ਸੀ।
ਬਹੁਤਾ ਨੁਕਸਾਨ
ਹੁਣ ਤਾਂ ਇਹ ਬੰਦ ਤੇ ਭਈ ਉਹ ਨਾ ਤਾਂ ਉਹਨਾਂ ਨੂੰ ਕੋਈ ਪੈਸਾ ਦੇਣਾ, ਨਾ ਉਹ ਕਿਤੇ ਜਾ ਸਕਣਗੇ, ਨਾ ਉਹ ਖੇਤੀ ਕਰ ਸਕਣਗੇ। ਉਹ ਜ਼ਮੀਨ ਜਿਹੜੀ ਆ ਜਦੋਂ ਇਹਨਾਂ ਨੇ ਲੈ ਲਈ ਕਬਜ਼ੇ ਦੇ ਵਿੱਚ ਆਪਣੇ, ਜਦੋਂ ਉਹਨੂੰ ਕਹਿਤਾ ਵੀ ਹੁਣ ਇਹ ਡਿਵੈਲਪ ਕਰਨੀ ਹੈ ਜੀ, ਅਸਲ ਇਹ ਕਰਪਸ਼ਨ ਹੈ ਵੱਡੀ।
ਠੀਕ ਹੈ।
ਇਹ ਪ੍ਰਾਈਵੇਟ ਕੰਪਨੀਆਂ ਡਿਵੈਲਪ ਕਰਨ ਨੂੰ ਸੱਦਣਗੇ, ਪ੍ਰਾਈਵੇਟ ਕੰਪਨੀਆਂ ਸੱਦ ਕੇ ਇਹ ਕਹਿਣਗੇ ਲੋਕਾਂ ਨੂੰ ਆਮ ਵੀ ਅਸੀਂ ਤਾਂ ਜੀ ਬਹੁਤ ਇਮਾਨਦਾਰ ਹਾਂ ਤੇ ਕਿਸਾਨ ਨੂੰ ਡਿਵੈਲਪ ਕੀਤੀ ਹੋਈ ਜ਼ਮੀਨ ਦੇਣੀ ਹੈ, ਜਿਵੇਂ ਮੁੱਖ ਮੰਤਰੀ ਜੀ ਕਹਿ ਰਹੇ ਨੇ, ਚੀਮਾ ਜੀ ਕਹਿ ਰਹੇ ਨੇ, ਖਜ਼ਾਨਾ ਮੰਤਰੀ, ਵੀ ਭਾਈ ਇਹ ਤੇ 1 ਕਰੋੜ ਰੁਪਈਆ ਡਿਵੈਲਪਮੈਂਟ ਚਾਰਜ ਲੱਗਣਾ ਕਿੱਲੇ ਤੇ, ਤੇ ਉਹ ਕਿਸਾਨ ਨੂੰ ਤਾਂ ਅਸੀਂ ਵਿੱਚੋਂ ਉਹਦਾ ਬਣਦਾ ਸ਼ੇਅਰ ਦੇ ਦਿੱਤਾ ਔਰ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਅਸੀਂ ਦੇਣਾ ਨਹੀਂ ਕੁਝ ਵੀ ਪੈਸਾ ਸਰਕਾਰ ਨੇ, ਉਹਨੇ ਜਿਹੜੀ ਡਿਵੈਲਪ ਕਰਕੇ ਸਾਨੂੰ ਦੇਣੀ ਨਹੀਂ ਹੈ ਜ਼ਮੀਨ, ਕਿਸਾਨ ਨੂੰ ਉਹਦਾ ਹਿੱਸਾ ਦੇ ਦੇਣਾ, ਇਹ ਅਰਬਨ ਅਸਟੇਟ ਵਾਸਤੇ ਡਿਵੈਲਪ ਹੋ ਜਾਏਗੀ।
ਡਿਵੈਲਪਮੈਂਟ ਚਾਰਜ ਕਿਸਾਨਾਂ ਤੋਂ ਲਏ ਜਾਣਗੇ?
ਹਾਂ, ਉਹ ਮੈਂ ਤੁਹਾਨੂੰ ਦੱਸਦਾ, ਇਹ ਚ ਕਲੌਜ਼ ਹੈਗਾ, ਦੇਖਿਓ, ਚੈੱਕ ਕਰਿਓ ਲਾਸਟ ਦੇ ਵਿੱਚ। ਇਹ ਕਹਿੰਦੇ ਆ ਵੀ ਕਿਸਾਨ ਨੂੰ ਜਿਹੜੀ ਡਿਵੈਲਪ ਕੀਤੀ ਹੋਈ ਜ਼ਮੀਨ ਹੈ ਉਹਦਾ 60% ਦੇਣਾ ਪਏਗਾ, ਜਿਹੜੀ ਦੇਣੀ ਵੀ ਹੈ ਨਾ 1200 ਗਜ ਕਿੱਲੇ ਦੀ। ਉਹ ਮੈਂ ਸਿੱਧੇ ਸ਼ਬਦਾਂ 'ਚ ਦੱਸਾਂ ਵੀ 4 ਕਿੱਲੇ ਆ ਗਏ ਇੱਕ ਕਿਸਾਨ ਦੇ, ਉਹ 4 ਕਿੱਲਿਆਂ ਦੇ ਜਿਹੜਾ ਉਹਨੂੰ ਡਿਵੈਲਪ ਕੀਤਾ ਉਹਦੇ ਵਿੱਚੋਂ ਉਹਨੂੰ ਚੌਥਾ ਸ਼ੇਅਰ ਮਿਲਣਾ ਨਾ, 4840 ਗਜ ਚੋਂ 1200 ਗਜ ਚੌਥਾ ਹਿੱਸਾ ਬਣਦਾ।
ਮਿਲ ਗਿਆ।
ਉਹਨੂੰ 1 ਏਕੜ ਦਿੱਤਾ ਚੌਂ ਦੇ ਵਿੱਚੋਂ ਵਾਪਸ।
ਠੀਕ ਹੈ।
ਉਹਦੇ ਤੇ 1 ਕਰੋੜ ਇਹ ਕਹਿੰਦੇ ਡਿਵੈਲਪਮੈਂਟ ਚਾਰਜ ਹੈ, ਉਹਦਾ 60% ਬਣਦਾ 60 ਲੱਖ ਰੁਪਈਆ। ਉਹ ਮੁੜ ਕੇ ਸਰਕਾਰ ਨੂੰ 60 ਲੱਖ ਰੁਪਈਆ ਦੇਵੇਗਾ ਤਦ ਲਏਗਾ ਉਹ ਵੀ।
ਅੱਛਾ।
ਕਹਿਣ ਦਾ ਭਾਵ ਦੇਣਾ ਦੂਣਾ ਕੱਖ ਨਹੀਂ ਕਿਸਾਨ ਨੂੰ, ਉਹਦੀ ਸਾਰੀ ਜ਼ਮੀਨ ਲੈ ਕੇ ਉਹਨੂੰ ਜਿਹੜਾ ਮੁੜ ਕੇ ਕਿੱਲਾ ਮੋੜਨਾ ਵੀ ਆ ਪਲਾਟਾਂ ਦੇ ਵਿੱਚ, ਉਹਦਾ ਵੀ 60 ਲੱਖ ਲੈ ਕੇ ਫਿਰ ਦੇਣਾ ਹੈ। ਇਹਦਾ ਮਤਲਬ ਹੋ ਗਿਆ ਉਹ ਮੁੱਲ ਖਰੀਦੂਗਾ, ਕਿਸਾਨ ਕੋਲੋਂ ਤਾਂ ਫ੍ਰੀ ਚ ਖੋਹ ਲਈ ਜ਼ਮੀਨ, ਦੇਣਾ ਹੀ ਕੱਖ ਨਹੀਂ।
4 ਲੱਖ 4 ਕਿੱਲੇ ਵੀ ਦੇਤੇ, ਉਹਦੇ ਬਦਲੇ ਇੱਕ ਕਿੱਲਾ ਆਇਆ ਤੇ ਨਾਲ 60 ਲੱਖ ਰੁਪਏ
ਨਾਲ 60 ਲੱਖ ਰੁਪਈਆ ਖਰਚੂਗਾ ਤਾਂ ਲਊਗਾ, ਨਹੀਂ ਤਾਂ ਨਹੀਂ ਲੈ ਸਕਦਾ। ਡਿਵੈਲਪਮੈਂਟ ਚਾਰਜ ਦੇਣਾ ਪੈਣਾ, ਪਾਲਿਸੀ 'ਚ ਲਿਖਿਆ ਤਾਂ ਨਾ ਪੜ੍ਹੋ ਤੁਸੀਂ।
ਇਹ ਚਲੋ ਇਹ ਕਲੋਜ਼ ਵਾਈਜ਼ ਚੱਲਦੇ ਆ। ਇਹ ਜਿਵੇਂ ਕਿਹਾ ਕਿ ਇੱਕ ਕਿੱਲਾ ਤੁਹਾਡੇ ਕੋਲ ਲਿਆ ਤੇ 1000 ਸਕੁਅਰ ਯਾਰਡ ਰੈਜ਼ੀਡੈਂਸ਼ੀਅਲ ਤੇ ਨਾਲ ਤੁਹਾਨੂੰ 200 ਗਜ ਦਾ ਪਲਾਟ ਹੈ, ਕਹਿੰਦੇ ਇਹਦੀ ਕੀਮਤ ਕਰੋੜਾਂ ਦੇ ਵਿੱਚ ਹੋਏਗੀ। ਇਹਦੇ ਤੇ ਤੁਹਾਨੂੰ ਕੀ ਲੱਗਦਾ ਕਿ ਇਹ ਕਰੋੜਾਂ 'ਚ ਨਹੀਂ ਜਾਣੀ ਕੀਮਤ ਇਹ?
ਤੁਸੀਂ ਦੇਖੋ, ਮੈਨੂੰ ਬੜੀ ਹਾਸੋਹੀਣੀ ਗੱਲ ਹੈ ਇਹ ਭਈ ਹੁਸ਼ਿਆਰਪੁਰ, ਮੇਰੀ ਰਿਹਾਇਸ਼ ਹੁਸ਼ਿਆਰਪੁਰ ਹੈ। ਹੁਸ਼ਿਆਰਪੁਰ 1990 ਦੇ ਵਿੱਚ ਡਿਵੈਲਪਮੈਂਟ ਕੀਤੀ ਇੰਪਰੂਵਮੈਂਟ ਟਰਸਟ ਨੇ।
ਠੀਕ ਹੈ।
31 ਏਕੜ ਸਾਡੇ ਪੁਰੀਰਾਂ ਦੀ ਜ਼ਮੀਨ ਮੇਰੇ ਨਗਰ ਦੀ, ਉਹ ਡਿਵੈਲਪ ਕੀਤੀ, ਜਿਹੜੀ ਹਾਲੇ ਤਿੱਕਰ ਪੂਰੀ ਵਿਕੀ ਨਹੀਂ, ਸੇਲ ਨਹੀਂ ਹੋਈ।
ਠੀਕ ਹੈ।
ਜਿਹੜੀ ਕਿ ਹਾਲੇ ਤੱਕਰ ਜਿਹਦੇ ਵਿੱਚੋਂ ਮੈਨੂੰ ਜੋ ਜਾਪਦਾ 14 ਤੋਂ 15 ਏਕੜ ਸੇਲ ਹੋਏ ਆ, ਉਹੀ ਪਈ ਆ 35 ਸਾਲਾਂ ਤੋਂ। ਜਿਹਦੀ ਕੀਮਤ ਹੈਗੀ ਆ ਕੇਵਲ 2 ਤੋਂ 2.5 ਲੱਖ ਰੁਪਏ ਮਰਲਾ।
ਮਰਲਾ।
ਪੂਰੀ ਡਿਵੈਲਪ ਹੋਈ ਹੈ। ਇਦਾਂ ਹੀ ਪਾਰਕਾਂ ਨੇ, ਸਾਹਮਣੇ ਸਕੂਲ ਹੈ ਸਰਕਾਰੀ ਵੱਡਾ ਪਲੱਸ 2 ਤੱਕ, ਸਾਹਮਣੇ ਉਹਦੇ ESI ਜਿਹੜਾ ਆਹ ਹਸਪੀਟਲ ਹੈ ਸਰਕਾਰੀ। ਕਹਿਣ ਦਾ ਭਾਵ ਪੂਰਾ ਵਧੀਆ ਏਰੀਆ। ਫਿਰ ਵੀ ਉਹ ਸੇਲ ਨਹੀਂ ਹੋ ਸਕਦੀ, ਕਿਉਂ? ਡਿਮਾਂਡ ਹੈ ਨਹੀਂ। ਲੋਕ ਤਾਂ ਪੰਜਾਬ ਦੇ ਛੱਡ ਕੇ ਪੰਜਾਬ ਬਾਹਰ ਜਾਈ ਜਾਂਦੇ ਆ, ਤੇ ਇਹ ਲੈਣੇ ਕਿਹਨੇ ਆ ਪਲਾਟ? ਇੱਥੇ ਡਿਮਾਂਡ ਹੀ ਹੈ ਨਹੀਂ। ਬਿਨਾਂ ਡਿਮਾਂਡ ਤੋਂ ਇਹਨਾਂ ਨੇ ਇਹ ਜਿਹੜੀ ਆ ਸਿਰਫ ਕਰਪਸ਼ਨ ਕਰਨੇ ਨੂੰ ਪਈ 1 ਕਰੋੜ ਰੁਪਈਆ ਡਿਵੈਲਪਰਾਂ ਕੋਲੋਂ ਲਵਾਂਗੇ, ਉਹਨਾਂ ਨੂੰ ਕਹਾਂਗੇ ਪਾਰਟੀ ਫੰਡ 1 ਕਰੋੜ ਕਿੱਲੇ ਦਾ ਦਿਓ ਤੇ ਤੁਸੀਂ ਸਾਂਭੋ ਸਾਰੇ ਦਾ ਸਾਰਾ 43,000 ਏਕੜ, 44,000 ਏਕੜ। ਤੇ ਉਹ 44,000 ਕਰੋੜ ਦੀ ਕਰਪਸ਼ਨ ਆ। ਇਹਦੇ ਵਿੱਚ ਇਹੀ ਪਾਲਿਸੀ ਵਧੀਆ ਆ ਭਈ ਆਮ ਆਦਮੀ ਪਾਰਟੀ ਨੂੰ 44,000 ਕਰੋੜ ਰੁਪਈਆ ਕਰਪਸ਼ਨ ਦਾ ਸਿੱਧੇ ਤੌਰ ਤੇ ਆਊਗਾ। ਇਹ ਬਹੁਤ ਵਧੀਆ ਪਾਲਿਸੀ ਆ ਆਮ ਆਦਮੀ ਪਾਰਟੀ ਵਾਸਤੇ। ਕਿਸਾਨਾਂ ਕੋਲੋਂ ਖੋਹ ਲੈਣੀ, ਉਹਨੂੰ ਕੱਖ ਨਹੀਂ ਦੇਣਾ, ਬੇਜ਼ਮੀਨੇ ਕਰ ਦੇਣਾ।
ਰਾਏ ਸਾਹਿਬ, ਜਿਵੇਂ ਇਹ ਸੈਕਟਰ ਵੰਡ ਤੇ ਇਹਨਾਂ ਨੇ ਇੱਕ ਰੈਜ਼ੀਡੈਂਸ਼ੀਅਲ ਸੈਕਟਰ ਬਣਾਤਾ, ਇਹਨਾਂ ਨੇ ਇੰਡਸਟਰੀਅਲ ਸੈਕਟਰ ਬਣਾਤਾ, ਇਹਦੇ 'ਚ ਇੰਸਟੀਟਿਊਸ਼ਨਲ ਸੈਕਟਰ ਬਣਾਤਾ, ਕਮਰਸ਼ੀਅਲ ਤੇ ਮਿਕਸਡ ਸੈਕਟਰ ਜਿਹੜਾ ਬਣਾਤਾ, ਇਹਦੇ 'ਚ ਇਹਨਾਂ ਕਹਤਾ ਕਿ ਇੰਨੀ ਇੰਨੀ ਤੁਹਾਨੂੰ ਜ਼ਮੀਨ ਜਿਹੜੀ ਦਿੱਤੀ ਜਾਏਗੀ। ਇਹ ਜਿਹੜੇ ਸੈਕਟਰ ਵੰਡੇ ਨੇ, ਇਹਨਾਂ ਦੇ ਵਿੱਚ ਕਹਿੰਦੇ ਨੇ ਕਿ ਬਿਜ਼ਨਸ ਤੁਸੀਂ ਕਰ ਸਕਦੇ ਹੋ, ਤੁਸੀਂ ਸਕੂਲ ਖੋਲ੍ਹ ਲਓ, ਤੁਸੀਂ ਇੰਸਟੀਟਿਊਟ ਬਣਾ ਲਓ, ਜਿਵੇਂ ਜਿਵੇਂ ਤੁਹਾਡੀ ਜ਼ਮੀਨ ਆਈ ਜਾਏਗੀ। ਇਹਦੇ 'ਚ ਕੋਈ ਫਾਇਦਾ ਹੈ ਕਿਸਾਨ ਨੂੰ?
ਤੁਸੀਂ ਮੈਨੂੰ ਇਹ ਦੱਸੋ, ਮੈਂ ਕਹਿ ਰਿਹਾ ਵੀ 30 ਏਕੜ ਡਿਵੈਲਪ ਕੀਤੀ, 31, ਉਹ ਸੇਲ ਨਹੀਂ ਹੋਈ। ਮੋਹਰੇ ਡਿਮਾਂਡ ਹੈ ਹੀ ਨਹੀਂ।
ਡਿਮਾਂਡ ਨਹੀਂ ਹੈ।
ਬਿਲਕੁਲ ਡਿਮਾਂਡ ਨਹੀਂ ਹੈ ਜ਼ਮੀਨ ਦੀ ਕਿਤੇ ਵੀ। ਅਸਲ ਤਾਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੁੰਦੀ ਆ, ਉਹਦਾ ਅਸਲ ਮਕਸਦ ਇਹ ਵੀ ਆ, ਕਲੌਜ਼ ਲਿਖਿਆ ਜਿਹੜੀ ਕੇਂਦਰ ਦੀ ਆ, ਵੀ ਉਹਦੀ ਲਿਖਣਾ ਹੁੰਦਾ ਵੀ ਸਰਕਾਰ ਕੋਲ ਡਿਮਾਂਡ ਕਿੰਨੀ ਆ।
ਠੀਕ ਹੈ।
ਵੀ ਜੇ ਮੋਹਰੇ ਲੋਕਾਂ ਕੋਲ ਘਰ ਹੈ ਨਹੀਂ ਰਹਿਣ ਨੂੰ, ਜਗ੍ਹਾ ਹੈ ਨਹੀਂ ਖਰੀਦਣ ਨੂੰ, ਫਿਰ ਸਰਕਾਰ ਡਿਵੈਲਪ ਕਰਦੀ ਆ ਵੀ ਲੋਕਾਂ ਦੀ ਲੁੱਟ ਨਾ ਹੋਵੇ, ਪ੍ਰਾਈਵੇਟ ਡਿਵੈਲਪਰ ਲੁੱਟ ਨਾ ਕਰਨ, ਤੇ ਫਿਰ ਭਾਈ ਇਹਨੂੰ ਡਿਵੈਲਪ ਕਰਕੇ ਲੋਕਾਂ ਨੂੰ ਦਈਏ। ਆਲਰੇਡੀ ਮੈਂ ਕਹਿੰਦਾ ਵੀ ਮੁੱਖ ਮੰਤਰੀ ਜੀ ਖੁਦ ਕਹਿ ਰਹੇ ਨੇ ਕਿ 18,000 ਕਲੋਨੀ ਜਿਹੜੀ ਅਨਲੀਗਲ ਡਿਵੈਲਪ ਹੋ ਗਈ, ਤੇ ਫਿਰ ਉਹ ਸਾਰੀ ਵਿਕੀ ਨਹੀਂ। ਉਹਦੇ ਵਿੱਚੋਂ 5-7 ਹਜ਼ਾਰ ਕਲੋਨੀ ਵਿਕੀ ਹੋਊਗੀ, 10-12 ਹਜ਼ਾਰ ਕਲੋਨੀ ਪੂਰੇ ਪੰਜਾਬ 'ਚ ਜਿਹੜੀ ਹਲੇ ਵਿਕੀ ਨਹੀਂ, ਜਿਹੜੀ ਕਹਿੰਦੇ ਆ ਵੀ ਅਨਲੀਗਲ ਡਿਵੈਲਪ ਹੋਈ ਹੈ। ਤੇ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਕਿਉਂ ਨਹੀਂ ਉਸ ਕਲੋਨੀਆਂ ਨੂੰ ਡਿਵੈਲਪ ਕਰਦੇ? ਕਿਉਂ ਨਹੀਂ ਉਹ ਜਿਹੜੇ ਡਿਵੈਲਪਰ ਨੇ ਕਲੋਨੀਆਂ ਵਾਲੇ, ਉਹਨਾਂ ਨੂੰ ਕਹਿੰਦੇ ਵੀ ਪੁੱਡਾ ਦੇ ਜਿਹੜਾ ਟਰਮ ਕੰਡੀਸ਼ਨ ਹੈ ਉਹਨੂੰ ਫੋਲੋ ਕਰੋ ਤੇ ਭਾਈ ਫੇਰ ਇਹਨੂੰ ਸੇਲ ਕਰ ਸਕਦੇ ਹੋ, ਆਪੇ ਹੀ ਲਾਈਨ ਤੇ ਆਜੂ ਕੰਮ। ਪਰ ਉਹ ਨਹੀਂ ਕਰਨਾ। ਉਹਨਾਂ ਕੋਲੋਂ ਤਾਂ ਅਸਿੱਧੇ ਤੌਰ ਤੇ ਗੱਫੇ ਲੈਣੇ ਆ, ਕਰਪਸ਼ਨ ਕਰਨੀ ਆ। ਆਹ ਕਰਪਸ਼ਨ ਕਰਨੀ ਆ ਜਿਹੜੇ ਹੋਰ ਡਿਵੈਲਪਰ ਲਿਆ ਕੇ ਇਹ ਕਿਸਾਨਾਂ ਭੋਲੇ ਭਾਲਿਆਂ ਦੀ ਜ਼ਮੀਨ ਖੋਹ ਕੇ। ਤੇ ਇਹ ਜਿਹੜੇ ਕਹਿੰਦੇ ਆ ਇਹ ਵੀ ਜੀ ਇਹ ਕਮਰਸ਼ੀਅਲ ਕਰ ਦੇਣਾ, ਮੈਂ ਕਹਾਂ ਜੀ ਵੀ ਜਿੱਥੇ ਆਬਾਦੀ ਨਹੀਂ ਹੋਊਗੀ ਉੱਥੇ ਕਿਹੜਾ ਕਮਰਸ਼ੀਅਲ ਪਲਾਟ ਦੁਕਾਨ ਪਾ ਕੇ ਬਹਿ ਜਾਊਗਾ? ਆਪਾਂ ਬਾਜ਼ਾਰ ਨੂੰ ਭੱਜਦੇ ਆ ਨਾ, ਪਿੰਡਾਂ ਤੋਂ ਸ਼ਹਿਰ ਨੂੰ ਭੱਜਦੇ ਆ। ਤੇ ਜਦੋਂ ਉਹ ਡਿਵੈਲਪ ਹੀ ਨਹੀਂ ਹੋਣੀ, ਡਿਵੈਲਪ ਦਾ ਮਤਲਬ ਇਹ ਆ ਵੀ ਨਹੀਂ ਤਾਂ ਸੜਕਾਂ ਕੱਢ ਦੇਣੀਆਂ, ਜਦੋਂ ਸੇਲ ਹੀ ਨਹੀਂ ਹੋਣੀ, ਮੇਰੇ ਹੁਸ਼ਿਆਰਪੁਰ ਦੇ ਵਿੱਚ 90,000 ਤੋਂ ਲੈ ਕੇ 1.5 ਲੱਖ ਰੁਪਏ ਤੱਕ ਮਰਲਾ ਜ਼ਮੀਨ ਮਿਲ ਰਹੀ ਆ।
ਜਿਹੜੀ ਜਗ੍ਹਾ ਤੇ ਆਈ ਹੈ।
ਜਿਹੜੀ ਡਿਵੈਲਪ ਹੋਈ ਉਹ ਆ, ਨਹੀਂ, ਜਿਹੜੀ ਜਿਹੜੀ ਡਿਵੈਲਪ ਹੋਈ ਹੈ, ਪ੍ਰਾਈਵੇਟ ਕਲੋਨਾਈਜ਼ ਨੇ ਡਿਵੈਲਪ ਕੀਤੀ ਆ, ਉਹ ਵੇਚ ਰਹੇ ਨੇ।
ਡਿਵੈਲਪ ਹੋਈ ਹੈ।
ਤੇ ਤੁਸੀਂ ਦੇਖੋ ਵੀ ਜਿਹੜਾ 1.5 ਲੱਖ ਨੂੰ ਮਰਲਾ ਅਗਲੇ ਨੂੰ ਮਿਲ ਰਹੀ ਆ, ਤੇ ਮੁੱਖ ਮੰਤਰੀ ਜੀ ਕਹਿ ਰਹੇ 30,000 ਨੂੰ ਗਜ, 9 ਲੱਖ ਨੂੰ ਮਰਲਾ। ਉਹ 9 ਲੱਖ ਨੂੰ ਮਰਲਾ ਤਾਂ 100 ਸਾਲ ਨਹੀਂ ਵਿਕਣਾ। ਤੇ ਉਹ ਜ਼ਮੀਨ ਪਈ ਰਹਿਣੀ ਆ, ਉਹ 'ਚ ਭੰਗ ਹੋਊਗੀ, ਉਹ 'ਚ ਬੈਠ ਕੇ ਨਸ਼ੇ ਵਾਲੇ ਟੀਕੇ ਲਾਇਆ ਕਰਨਗੇ। ਐ ਮੈਂ ਵੇਖਦਾ ਨਾ, ਸਾਡੇ ਉੱਥੇ ਕੀ ਹੁੰਦਾ, ਜਿਹੜੀ ਉਹ ਇੰਪਰੂਵਮੈਂਟ ਟਰਸਟ ਨੇ ਮੈਂ ਕਿਹਾ ਵੀ ਨਹੀਂ ਸੇਲ ਹੋਈ, ਜਿਹੜੇ 15 ਏਕੜ ਉਹ 'ਚ ਐਡੀ ਐਡੀ ਗਾਜਰ ਬੂਟੀ ਚੜ੍ਹ ਜਾਂਦੀ। ਉਹ 'ਚ ਅਵਾਰਾ ਡੰਗਰ ਘੁੰਮਦੇ ਆ, ਉਹ ਟੀਕਿਆਂ ਵਾਲੇ ਵਿੱਚ ਰਹਿੰਦੇ ਆ, ਕੋਈ ਮਰਿਓ ਪਸ਼ੂ ਸੁੱਟ ਜਾਂਦਾ। ਆਹ ਡਿਵੈਲਪਮੈਂਟ ਆ, ਇਦਾਂ ਦੀ ਹੋਣੀ ਹੁਣ ਇਹ ਨਵੀਂ ਡਿਵੈਲਪਮੈਂਟ। ਕਿਸਾਨਾਂ ਕੋਲੋਂ ਜ਼ਮੀਨ ਖੋਹਣੀ ਆ, ਉਹ 'ਚ ਬੜਾ ਬੜਾ ਜੰਗਲ ਚੜ੍ਹ ਜਾਣਾ ਬੂਟੀ, ਤੇ ਉਹ ਅਗਲੇ ਡਿਵੈਲਪਰ ਨੇ ਤਾਂ ਡਿਵੈਲਪ ਕਰਕੇ ਫਿਰ ਪਰੇ ਹੋਣਾ ਕਿਸੇ ਤਰੀਕੇ ਦੇ ਨਾਲ। ਉਹ ਤਾਂ ਸਿੱਧੇ ਸ਼ਬਦਾਂ 'ਚ ਇਹ ਆ ਵੀ ਉਹ ਜੰਗਲ ਬਣਾਉਣਾ, ਤੇ ਉਹ ਜਦੋਂ ਜੰਗਲ ਬਣ ਗਿਆ, ਉਹਦੇ ਵਿੱਚ ਫਿਰ ਕੀ ਆ, ਨਸ਼ੇੜੀ ਬੈਠ ਕੇ ਟੀਕੇ ਲਾਉਣਗੇ, ਉਹ ਸੇਲ ਨਹੀਂ ਹੋਣੀ।
ਸਰਕਾਰ ਇਹ ਵੀ ਗੱਲ ਕਹਿੰਦੀ ਹੈ ਕਿ ਜੇ ਤੁਹਾਨੂੰ ਕੋਈ ਇਤਰਾਜ਼ ਹੈ, ਕਹਿੰਦੇ ਕਿਸਾਨ ਦੀ ਮਰਜ਼ੀ ਹੈ, ਜ਼ਮੀਨ ਦੇਣੀ ਹੈ ਦਿਓ, ਨਹੀਂ ਦੇਣੀ ਤੇ ਨਾ ਵੀ ਦਿਓ। ਇਹਦੇ ਵਿੱਚ ਵੀ ਤੁਹਾਨੂੰ ਕੋਈ ਝੋਲ ਲੱਗਦੀ ਹੈ?
ਇਹ ਤਾਂ ਸਿੱਧਾ ਝੋਲ ਪਹਿਲਾਂ ਹੀ ਸਾਬਤ ਹੋ ਗਿਆ। ਪਹਿਲੀ ਪੈਂਦੀ ਸੱਟੇ ਹੀ ਕਿਸਾਨ ਨੂੰ ਪੁੱਛਿਆ ਨਹੀਂ, ਉਹਦੀ ਜ਼ਮੀਨ ਦੇ ਖਸਰਾ ਨੰਬਰ ਅਖਬਾਰਾਂ 'ਚ ਦੇ ਕੇ ਨੋਟੀਫਿਕੇਸ਼ਨ ਜਾਰੀ ਕਰਤਾ।
ਠੀਕ ਹੈ।
ਉਹ ਨੋਟੀਫਿਕੇਸ਼ਨ ਜਾਰੀ ਕਰਤਾ। ਅੱਜ ਨਕਸ਼ੇ ਪਾਸ ਨਹੀਂ ਹੋ ਰਹੇ ਲੋਕਾਂ ਦੇ। ਮੇਰੇ ਹੁਸ਼ਿਆਰਪੁਰ ਜਿਹੜੀ ਉਹ ਜ਼ਮੀਨ ਇਹਨਾਂ ਨੇ ਨੋਟੀਫਾਈ ਕੀਤੀ ਆ, ਹਾਂ, ਲੈਂਡ ਪੂਲਿੰਗ ਵਾਸਤੇ ਨੋਟੀਫਾਈ ਕੀਤੀ ਆ, ਉਹਦੇ ਵਿੱਚ ਉਹ ਪੁੱਡਾ ਕੋਲੋਂ ਨਕਸ਼ਾ ਪਾਸ ਕਰਾਉਣ ਆਏ।
ਠੀਕ ਹੈ।
ਉਹ ਆਪਣਾ ਕੋਈ ਉਹ ਕਾਰੋਬਾਰ ਕਰਨਾ ਚਾਹੁੰਦੇ ਸੀ, ਵੱਡਾ ਹਾਲ ਮਾਲ ਟਾਈਪ ਬਣਾਉਣਾ ਚਾਹੁੰਦੇ ਸੀ। ਉਹ ਡਿਵੈਲਪਮੈਂਟ ਚਾਰਜ ਲੈਂਦੇ ਹੁੰਦੇ ਪੁੱਡਾ ਵਾਲੇ, ਉਹ ਇਹਨਾਂ ਦੀ ਟਰਮ ਕੰਡੀਸ਼ਨ ਤੇ ਫਿਰ ਪਾਸ ਕਰਦੇ ਆ। ਉਹ ਪਾਸ ਕਰਾਉਣਾ ਹੈ ਤਾਂ ਉਹਨਾਂ ਨੇ ਸਖਤ ਕਹਿਤਾ ਵੀ ਤੁਹਾਡੀ ਤੇ ਲੈਂਡ ਪੂਲਿੰਗ ਚਾਹੁੰਦੀ ਹੈ, ਇਹਦਾ ਪਾਸ ਨਹੀਂ ਹੋਣਾ। ਅੱਛਾ। ਕਹਿਣ ਦਾ ਭਾਵ ਉਹ ਰੋਕ ਦਿੱਤੀ।
ਯਾਨੀ ਕਿ ਹੁਣ ਤੁਸੀਂ ਆਪਣੀ ਮਰਜ਼ੀ ਨਾਲ ਦੇ ਨਹੀਂ ਸਕਦੇ।
ਆਪਣੀ ਮਰਜ਼ੀ ਨਾਲ ਨਾ ਕਿਸਾਨ ਵੇਚ ਸਕਦਾ, ਨਾ ਉਹਦੇ ਵਿੱਚ ਕੋਈ ਕਾਰੋਬਾਰ ਕਰ ਸਕਦਾ। ਉਹ ਵੀ ਪੁੱਡਾ ਤੋਂ ਜਿਹੜੀ ਆ ਮਨਜ਼ੂਰੀ ਲੈਣੀ ਪਊਗੀ ਡਿਵੈਲਪਮੈਂਟ ਚਾਰਜ ਦੇ ਕੇ, ਉਹ ਵੀ ਜਦੋਂ ਇਹ ਅਰਬਨ ਸਟੇਟ ਗਵਰਨਮੈਂਟ ਕੱਟੂਗੀ ਤਦ। ਪਹਿਲਾਂ ਉਦੋਂ ਜੇ ਡਿਵੈਲਪਮੈਂਟ ਚਾਰਜ ਦਿੰਦਾ ਵੀ ਆ ਤਾਂ ਵੀ ਪੁੱਡਾ ਪਾਸ ਨਹੀਂ ਕਰ ਰਹੀ ਵੀ ਹਾਲੇ ਤਾਂ ਸਰਕਾਰ ਨੇ ਜਿਹੜੀ ਇਹ ਪਾਲਿਸੀ ਬਣਾਈ ਆ, ਨੋਟੀਫਾਈ ਕੀਤੀ ਆ ਜ਼ਮੀਨ, ਇਹਦੇ ਸਾਰੇ ਨਕਸ਼ੇ ਨੁਕਸ਼ੇ ਬੰਦ। ਸੋ ਇਹ ਤਰੀਕੇ ਦੇ ਨਾਲ ਇਹ ਵੱਡੀ ਕਰਪਸ਼ਨ ਹੋਣ ਜਾ ਰਹੀ ਹੈ।
ਰਾਏ ਸਾਹਿਬ, ਜਿਹੜੀ ਤੁਹਾਡੇ ਹੁਸ਼ਿਆਰਪੁਰ ਦੇ ਵਿੱਚ ਜਗ੍ਹਾ ਆ ਗਈ, ਜਿਹੜੀ ਇਹਨਾਂ ਮਾਰਕ ਕੀਤੀ ਕਿ ਇਹ ਲੈਂਡ ਪੂਲਿੰਗ ਦੇ ਵਿੱਚ ਆਏਗੀ, ਉੱਥੇ ਇਸ ਵੇਲੇ ਜ਼ਮੀਨ ਦਾ ਰੇਟ ਕੀ ਹੈ?
ਉੱਥੇ ਲਗਭਗ 1 ਕਰੋੜ ਕਿੱਲਾ ਜਿਹੜੀ ਪਿੱਛੇ ਹਟ ਕੇ, ਜਿਹੜੀ ਫਰੰਟ ਹੈ ਉਹ 2 ਤੋਂ 2.5 ਕਰੋੜ ਰੁਪਈਆ।
ਠੀਕ ਹੈ। ਠੀਕ ਹੈ।
ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਦੋਂ ਗੱਲ ਚੱਲੀ ਹੈ ਵੀ ਦੇਖੋ ਕਿਸਾਨ ਫਾਰਮਰ ਤਾਂ ਜ਼ਮੀਨ ਦੇਣ ਨੂੰ ਕਿਸੇ ਸ਼ਰਤ ਤੇ ਤਿਆਰ ਨਹੀਂ। ਹਾਂ, ਕੁਝ ਬੰਦੇ ਜਿਹੜੇ ਆ, ਜਿਵੇਂ NRI ਵਗੈਰਾ ਆ, ਉਹ ਤਿਆਰ ਹੋ ਵੀ ਜਾਂਦੇ ਜੇ ਇਹ ਉਹਦੀ ਕੀਮਤ ਜਿਹੜੀ ਟਰਮ ਕੰਡੀਸ਼ਨ ਐਕਵਾਇਰ ਦੀ ਹੁੰਦੀ ਆ, ਉਹਨੂੰ ਐਕਵਾਇਰ ਕਰਦੀ, ਲੈਂਡ ਪੂਲਿੰਗ ਪਾਲਿਸੀ ਵਾਸਤੇ ਪਹਿਲਾਂ ਐਕਵਾਇਰ ਕਰਦੀ, ਉਹਨਾਂ ਨੂੰ ਉਹਨਾਂ ਦੇ ਪੈਸੇ ਬਣਦੇ ਹੁੰਦੇ ਚਾਰ ਗੁਣਾ। ਜਿਹਦੀ ਹੁਣ 1 ਕਰੋੜ ਦੀ ਜ਼ਮੀਨ ਹੈ, ਜੇ ਉਹਨੂੰ 4 ਕਰੋੜ ਆਫਰ ਹੋਊਗਾ, ਉਹਨਾਂ ਆਪੇ ਹੀ NRIਆਂ ਨੂੰ ਦੇ ਜਾਣੀ, 50% ਤਾਂ NRI ਨੇ। ਪਰ ਹੁਣ NRIਆਂ ਨੇ ਵੀ ਕਹਿ ਦਿੱਤਾ ਵੀ ਭਾਈ ਅਸੀਂ ਪਾਵਰ ਅਟਾਰਨੀਆਂ ਤੁਹਾਨੂੰ ਭੇਜਣ ਲੱਗੇ ਆ, ਇੱਕ ਮਰਲਾ ਨਹੀਂ ਦੇਣਾ। ਔਰ ਪਤਾ ਵੀ ਇਹ 100 ਸਾਲ ਨਹੀਂ ਵਿਕਣੀ, ਉਹ ਵੀ ਫਸ ਗਏ, NRI ਵੀ ਫਸ ਗਏ, ਕਿਉਂਕਿ ਪ੍ਰਾਪਰਟੀ ਵਿਕਣੀ ਨਹੀਂ 100 ਸਾਲ, ਉਹਨਾਂ ਦੀਆਂ ਦੋ ਤਿੰਨ ਪੀੜ੍ਹੀਆਂ ਲੰਘ ਜਾਣੀਆਂ। ਸੋ ਇਸ ਕਰਕੇ ਇਹ ਪੂਰੇ ਦਾ ਪੂਰਾ, ਮੈਂ ਅੱਜ ਵੀ ਸਾਡੀ ਮੀਟਿੰਗ ਸੀ।
ਠੀਕ ਹੈ।
ਉਹ ਦੋਨਾਂ ਹੀ ਪਿੰਡਾਂ ਦੀ ਸਾਡੀ, ਸ਼ੇਰਗੜ੍ਹ ਤੇ ਪੁਰਹੀਰਾਂ ਦੀ।
ਠੀਕ ਹੈ।
ਇੱਕ ਮੱਤ ਹੋ ਕੇ 100% ਕਿਸਾਨਾਂ ਨੇ ਕਿਹਾ ਭਈ ਇੱਕ ਵੀ ਮਰਲਾ ਨਹੀਂ ਦੇਣਾ, 1 ਇੰਚ ਵੀ।
ਠੀਕ ਹੈ।
ਤੇ ਫਿਰ ਦੇਖੋ ਕਿਸਾਨ, ਇਹ ਸਰਕਾਰ ਗੁੰਮਰਾਹ ਕਿਵੇਂ ਕਰ ਰਹੀ ਲੋਕਾਂ ਨੂੰ।
ਹਾਂ।
ਇਹ ਕਹਿ ਰਹੀ ਜੀ ਵੀ ਸਾਨੂੰ ਤਾਂ 30% ਕਿਸਾਨ ਐਗਰੀ ਹੋ ਗਏ।
ਹਾਂ।
ਝੂਠ ਬੋਲੀ ਜਾਂਦੀ ਆ। ਇਹ ਕਹਿ ਰਹੇ ਨੇ, ਜਿਵੇਂ ਉਦੋਂ ਅਸੀਂ 2020-21 ਦੇ ਅੰਦੋਲਨ 'ਚ ਬੈਠੇ ਸੀ, ਤਾਂ ਉਹ ਕੇਂਦਰ ਸਰਕਾਰ ਕਹਿੰਦੀ ਸੀ ਵੀ ਇਹ ਤਾਂ ਕਿਸਾਨ ਹੀ ਨਹੀਂ, ਕਿਸਾਨ ਤਾਂ ਸਾਡੇ ਨਾਲ ਐਗਰੀ ਨੇ। ਇਹ ਉਸੇ ਪਾਲਿਸੀ ਤੇ ਚੱਲਦੇ ਹੋਏ ਫੇਕ ਕਿਸਾਨ ਖੜ੍ਹੇ ਕਰਕੇ, ਝੂਠੇ ਕਿਸਾਨ ਖੜ੍ਹੇ ਕਰਕੇ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਵੀ ਲਓ ਜੀ ਸਾਡੇ ਤਾਂ ਪਟਿਆਲੇ ਇੰਨੇ ਤਿਆਰ ਹੋ ਗਏ, ਸਾਡੇ ਤਾਂ ਮੋਹਾਲੀ ਇੰਨੇ ਤਿਆਰ ਹੋ ਗਏ। ਮੈਂ ਸਾਰੀ ਇਨਫੋਰਮੇਸ਼ਨ ਲੈ ਕੇ ਆਇਆ।
ਅੱਛਾ।
ਕਿਤੇ ਕੋਈ ਕਿਸਾਨ ਤਿਆਰ ਨਹੀਂ।
ਠੀਕ ਹੈ।
ਸਿਰਾ ਝੂਠ ਬੋਲ ਕੇ ਗੁੰਮਰਾਹ ਕੀਤਾ ਜਾ ਰਿਹਾ ਮੁੱਖ ਮੰਤਰੀ ਵੱਲੋਂ ਵੀ ਤੇ ਪੂਰੀ ਦੀ ਪੂਰੀ ਇਹਨਾਂ ਦੀ ਜਿਹੜੀ ਸਰਕਾਰ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇੱਕ ਫਾਰਮਰ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ।
ਰਾਏ ਸਾਹਿਬ, ਤੁਹਾਡੀ ਵੀ ਸਾਰੀ ਆ ਗਈ ਇਹਦੇ 'ਚ?
ਮੇਰਾ ਤਾਂ ਬਚਿਆ ਹੀ ਕੁਛ ਨਹੀਂ, ਇੱਕ ਮਰਲਾ ਵੀ ਨਹੀਂ ਬਚਿਆ। ਮੇਰੇ ਪਿਤਾ ਦੀ ਜਿਹੜੀ ਮੇਰੇ ਹਿੱਸੇ ਆਂਦੀ ਸੀ, ਉਹ 5.5 ਏਕੜ ਸੀ, 1.5 ਏਕੜ ਅਸੀਂ ਮਿਹਨਤ ਮੁਹਨਤ ਕਰਕੇ ਖਰੀਦਿਆ ਹੋਇਆ ਸੀ ਪਹਿਲਾਂ ਦਾ।
ਹਾਂ।
ਉਹ 7 ਏਕੜ ਮੇਰੇ ਹਿੱਸੇ ਆਂਦੇ ਸੀ ਉੱਥੇ।
ਠੀਕ ਹੈ।
ਉਹ 7 ਦੇ 7 ਏਕੜ ਆ ਗਏ।
ਹਾਂ।
ਇੱਕ ਮੇਰੇ ਕੋਲ ਹੋਰ ਜ਼ਮੀਨ ਆ, ਉਹ NRI ਹੈਗੇ ਆ।
ਅੱਛਾ।
ਉਹਨਾਂ ਨੂੰ ਕੁਝ ਪੈਸੇ ਸਾਡੇ ਗਏ ਹੋਏ ਆ ਕੋਈ 4-5 ਸਾਲ ਪਹਿਲਾਂ ਦੇ।
ਅੱਛਾ।
ਹੌਲੀ ਹੌਲੀ ਕਰਕੇ ਉਹਨਾਂ ਨੂੰ ਕਿਹਾ ਸੀ, ਉਹ ਮੇਰੇ ਨਾਲ ਉਹਨਾਂ ਦਾ ਰਸੂਖ ਬੜਾ ਅੱਛਾ।
ਠੀਕ ਹੈ।
ਉਹਨੇ ਕਿਹਾ ਜਿੰਨੇ ਜਿੰਨੇ ਪੈਸੇ ਆਉਗੇ, ਤੁਸੀਂ ਰਜਿਸਟਰੀ ਕਰਾਈ ਜਾਓ।
ਠੀਕ ਹੈ।
ਅਸੀਂ ਸਾਲ ਦਾ ਜੋ ਫਸਲ ਚੋਂ ਕੱਢਦੇ ਆ 5-7 ਲੱਖ ਰੁਪਈਆ, ਉਹਨਾਂ ਨੂੰ ਦੇਈ ਜਾਂਦੇ ਆ। ਅਸੀਂ ਉਹ 6 ਕਿੱਲੇ ਦਾ ਸੌਦਾ ਕੀਤਾ, ਉਹ ਵੀ ਆ ਗਏ।
ਅੱਛਾ।
ਕਹਿਣ ਦਾ ਭਾਵ ਹੈ ਮੈਂ ਤਾਂ ਬਿਲਕੁਲ ਟੋਟਲ ਬੇਜ਼ਮੀਨਾ ਹੁਣ ਹੋਵਾਂਗਾ।
ਹਾਂ।
ਬਿਲਕੁਲ ਰੋਜ਼ੀ ਰੋਟੀ ਦਾ ਜਿਹੜਾ ਸਾਧਨ ਹੀ ਨਹੀਂ ਰਹਿਣਾ ਭਈ ਕਿੱਥੋਂ ਰੋਜ਼ੀ ਰੋਟੀ ਖਾਣੀ ਹੈ। ਇਹ ਤਾਂ ਕਹਿੰਦੇ ਆ ਵੀ ਪਲਾਟ ਇਹਨਾਂ ਨੇ ਇਹ ਕਰੂਗੇ ਵੀ ਅਸੀਂ ਸਾਰੇ ਪਰਿਵਾਰ ਸਵੇਰੇ ਜਾਇਆ ਕਰਾਂਗੇ, ਉਹ 500 ਗਜ ਵਾਲੇ ਪਲਾਟ ਨੂੰ ਦੇਖਿਆ ਕਰਾਂਗੇ, ਸਾਡਾ ਢਿੱਡ ਭਰ ਜਾਇਆ ਕਰੂਗਾ, ਫਿਰ ਘਰ ਆ ਜਾਇਆ ਕਰਾਂਗੇ, ਸੌਂ ਜਾਇਆ ਕਰਾਂਗੇ। ਸ਼ਾਮ ਨੂੰ ਉੱਠ ਕੇ ਜਾਵਾਂਗੇ, ਉਹ 500 ਜਿਹੜਾ ਗਜ ਦਾ ਪਲਾਟ ਆ ਉਹਨੂੰ ਦੇਖਾਂਗੇ, ਢਿੱਡ ਭਰ ਜਾਊਗਾ। ਬਿਨਾਂ ਕੀਤੇ ਤੋਂ ਕਿਵੇਂ ਢਿੱਡ ਭਰੂਗਾ? ਕਿਵੇਂ ਸਾਡਾ ਰੁਜ਼ਗਾਰ ਚੱਲੂਗਾ? ਇਹ ਮੈਂ ਪਹਿਲੀ ਸਰਕਾਰ ਹੈ ਵੀ ਜਿਹਨੇ 20,000 ਕਿਸਾਨ, ਜਿਹਦੇ ਵਿੱਚ 44,000 ਏਕੜ ਅਰਬਨ ਅਸਟੇਟ ਵਾਸਤੇ, 21,000 ਇੰਡਸਟਰੀਅਲ ਪਾਰਕ ਵਾਸਤੇ, 65,000 ਏਕੜ ਇਹਨਾਂ ਨੇ ਚੱਕਣਾ ਤੇ 65,000 ਏਕੜ ਚੋਂ 20,000 ਕਿਸਾਨ ਫਾਰਮਰ, ਤੇ 20,000 ਮਜ਼ਦੂਰ ਪਰਿਵਾਰ, ਜਾਣੀ ਕਿ 40,000 ਪਰਿਵਾਰਾਂ ਨੂੰ ਬੇਰੋਜ਼ਗਾਰ ਕਰਨਾ।
ਠੀਕ ਹੈ।
ਇਹ ਪਹਿਲੀ ਸਰਕਾਰ ਆਈ ਜਿਹੜੀ ਲੋਕਾਂ ਤੋਂ ਰੋਜ਼ਗਾਰ ਖੋਹਣ ਲੱਗ ਪਈ। ਇੱਕ ਤਾਂ ਸਰਕਾਰਾਂ ਰੋਜ਼ਗਾਰ ਦਿੰਦੀਆਂ, ਇਹਨੇ ਰੋਜ਼ਗਾਰ ਖੋਹਣ ਲੱਗ ਪਈ ਇਹ ਸਰਕਾਰ। ਇਹ ਨਵਾਂ ਕੰਮ ਆਇਆ ਇਸ ਸਰਕਾਰ ਦਾ ਵੀ ਰੋਜ਼ਗਾਰ ਖੋਹੂ ਸਰਕਾਰ ਆ ਗਈ।
ਰਾਏ ਸਾਹਿਬ, ਇਹ ਵੀ ਸਵਾਲ ਉੱਠਦਾ, ਕਹਿੰਦੇ ਕਿ ਜਿਵੇਂ 24,000 ਏਕੜ ਕੱਲੀ ਲੁਧਿਆਣੇ ਦੇ ਵਿੱਚ ਹੀ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਲਿਆਉਂਦੀ ਹੋ ਰਹੀ ਹੈ, ਯੋਜਨਾ ਬਣਾਈ ਜਾ ਰਹੀ ਹੈ, ਕਿ ਇੰਨੀ ਆਬਾਦੀ ਵੱਧ ਗਈ ਹੈ ਕਿ ਇੱਥੇ ਪੰਜਾਬ ਦੇ ਹੀ ਲੋਕ ਰਹਿਣਗੇ ਕਿ ਜਾਂ ਫਿਰ ਬਾਹਰੋਂ ਪ੍ਰਵਾਸੀ ਆ ਕੇ ਰਹਿਣਗੇ ਇੱਥੇ?
ਤੁਸੀਂ ਇੱਕ ਵੇਖੋ, ਪੂਰਾ ਲੁਧਿਆਣਾ ਜਿਹੜਾ ਪਹਿਲਾਂ ਡਿਵੈਲਪ ਹੋਇਆ, ਜੋ ਉਹ ਨਹਿਰ ਦੇ ਅੰਦਰਲਾ ਏਰੀਆ, ਬਾਈਪਾਸ ਦੇ ਅੰਦਰਲਾ, ਉਹ ਟੋਟਲ 17,000 ਏਕੜ ਹੈ।
ਹਾਂ। ਠੀਕ ਹੈ।
ਵਿੱਚੇ ਇੰਡਸਟਰੀ। ਤੇ ਤੁਸੀਂ ਦੇਖੋ, ਉਹ ਲੁਧਿਆਣੇ ਵਸੇ ਨੂੰ 100 ਸਾਲ ਹੋ ਗਏ, 1947 ਤੋਂ ਪਹਿਲਾਂ ਦਾ ਵਸਿਆ ਹੋਇਆ। ਤੇ ਫਿਰ ਤੁਸੀਂ ਵੇਖੋ ਭਈ ਉਹਨੂੰ 100 ਸਾਲ ਵਸੇ ਨੂੰ ਹੋ ਗਏ ਤੇ ਉਹ 17,000 ਏਕੜ, ਇਹ 24,000 ਏਕੜ ਨਵਾਂ ਲੱਗੇ ਐਕਵਾਇਰ ਕਰਨ। ਮਤਲਬ ਉਹਨੂੰ 200 ਸਾਲ ਦਾ ਪਹਿਲਾਂ ਸੋਚ ਕੇ ਬਹਿ ਗਏ ਵੀ 200 ਸਾਲ ਉਹ ਪਹਿਲੇ ਜ਼ਮੀਨਾਂ ਲੋਕਾਂ ਦੀਆਂ ਸਾਂਭ ਲੈਣੀਆਂ, ਲੋਕਾਂ ਨੂੰ ਘਰੋਂ ਬੇਘਰ ਕਰ ਦੇਣਾ, ਲੋਕਾਂ ਨੂੰ ਕਿੱਤੇ ਤੋਂ ਬਾਹਰ ਕਰ ਦੇਣਾ, ਜਿਹਦੀ ਕਿ ਡਿਮਾਂਡ ਹੀ ਹੈ ਨਹੀਂ। ਇੰਨੀ ਡਿਮਾਂਡ ਹੀ ਹੈ ਨਹੀਂ। ਜਿਹੜੀ ਅਸਲ ਗੱਲ ਹੈ ਵੀ ਪੰਜਾਬ ਟੋਟਲ 40% ਕੋਠੀਆਂ ਨੂੰ ਤਾਲੇ ਲੱਗੇ ਹੋਏ ਆ, ਲੋਕ NRI ਬਾਹਰ ਗਏ ਹੋਏ ਆ। ਮੇਰੇ ਕੋਲ ਹੁਸ਼ਿਆਰਪੁਰ, ਮੈਂ ਪੁਰੀ ਨਾਲ ਰਹਿਣਾ, ਚਾਰ ਕੋਠੀਆਂ ਵਿਕਾਊ ਨੇ, ਉਹ ਖਰੀਦਣ ਵਾਲਾ ਹੈ ਨਹੀਂ। ਬੜੀ ਅੱਛੀ ਜਗ੍ਹਾ ਤੇ ਨੇ, ਕੋਈ ਖਰੀਦਣ ਵਾਲਾ ਹੈ ਨਹੀਂ।
ਫਿਰ ਇਹਨਾਂ ਨੂੰ ਕੌਣ
ਔਰ 1.5 ਲੱਖ ਨੂੰ ਮਰਲੇ 'ਚੋਂ ਵਿਕ ਰਹੀਆਂ ਨੇ। ਖਰੀਦਣ ਵਾਲਾ ਹੈ ਨਹੀਂ।
ਬਣੀਆਂ ਬਣਾਈਆਂ।
ਬਣੀਆਂ ਬਣਾਈਆਂ, ਟੂ ਸਾਈਡ ਓਪਨ, ਮੋਹਰੇ ਬਾਸਕਟਬਾਲ ਗਰਾਊਂਡ, ਨਾਲ ਸਾਡੇ ਪ੍ਰਾਇਮਰੀ ਹੈਲਥ ਸੈਂਟਰ। ਇਦਾਂ ਦੀ ਕੋਠੀ ਹੈ ਇੱਕ ਮੇਰੇ ਕੋਲ, ਜਿਹੜੀ ਮੇਰੇ ਕੋਲ 40 ਮਰਲਿਆਂ 'ਚ ਹੈ। ਉਹ NRI ਨੇ, ਬਾਹਰ ਬੈਠੇ ਨੇ। ਉਹ ਵੇਚ ਰਹੇ ਨੇ, ਕਰੋੜ ਮੰਗਦੇ ਨੇ, ਕੋਈ ਦੇਣ ਨੂੰ ਤਿਆਰ ਨਹੀਂ। ਵਿੱਚੇ ਕੋਠੀ ਦੀ ਬਿਲਡਿੰਗ, ਵਿੱਚੇ 40 ਮਰਲੇ। ਔਰ ਕੋਠੀ ਬਣੀ ਹੋਈ ਹੈ ਫਾਈਵ ਸਟਾਰ ਹੋਟਲ ਵਰਗੀ। ਜੇ ਉਦਾਂ ਦੀ ਕੋਠੀ ਬਣੀ ਹੋਵੇ ਤਾਂ 50 ਲੱਖ ਰੁਪਈਆ ਲੱਗਦਾ, ਤੇ ਉਹਦਾ 80 ਲੱਖ ਦਿੰਦੇ ਨੇ। ਕਹਿਣ ਦਾ ਭਾਵ 40 ਮਰਲਿਆਂ 30 ਲੱਖ ਰੁਪਈਆ। ਤੇ ਜਿਹੜੀ ਉਹ ਨਹੀਂ ਵਿਕਦੀ, ਤੇ ਇਹ 9 ਲੱਖ ਨੂੰ ਮਰਲਾ ਕਿਹੜਾ ਲੈ ਲੂ? ਨਾ ਤਾਂ ਸਾਡੇ ਕਿ ਮੁੱਖ ਮੰਤਰੀ ਨੂੰ ਪਤਾ ਧੇਲੇ ਦਾ ਵੀ, ਪੈਗ ਲਾ ਲੈਂਦਾ ਸਵੇਰੇ ਹੀ। ਤੇ ਜਿਹੜੇ ਇਹਦੇ ਬਿਊਰੋਕਰੇਟਸ ਆ, ਉਹ ਆਰਾਮ ਨਾਲ ਏਸੀ ਦਫ਼ਤਰਾਂ ਅੰਦਰ ਬੈਠੇ, ਉਹਨਾਂ ਨੂੰ ਕੋਈ ਮਤਲਬ ਨਹੀਂ ਦੁਨੀਆ ਮਰ ਜੇ। ਨਾ ਉਹਨਾਂ ਨੂੰ ਮਾਰਕੀਟ ਵੈਲਿਊ ਦਾ ਪਤਾ, ਨਾ ਉਹਨਾਂ ਨੂੰ ਡਿਵੈਲਪਮੈਂਟ ਦਾ ਪਤਾ, ਨਾ ਇਹਨਾਂ ਦੇ ਪੁੱਡਾ ਵਾਲਿਆਂ ਨੂੰ ਪਤਾ। ਪੁੱਡਾ ਵਾਲਿਆਂ ਨੇ ਅੱਜ ਤਾਈਂ, ਮੈਂ ਚੈਲੰਜ ਕਰਦਾ, ਮੇਰੇ ਹੁਸ਼ਿਆਰਪੁਰ ਜਿੰਨੇ ਨਕਸ਼ੇ ਪੁੱਡਾ ਦੇ ਪਾਸ ਕੀਤੇ ਆ, ਲੈ ਉਹਦੀ ਹੁਣ ਇਨਕੁਆਇਰੀ ਕਰਾ ਲਈ ਜਾਵੇ, ਇੱਕ ਵੀ ਉਹ ਜਿਹੜਾ ਨਕਸ਼ਾ ਆ ਪੂਰੀ ਟਰਮ ਕੰਡੀਸ਼ਨ ਤੇ ਉਤਰਦਾ ਹੀ ਨਹੀਂ। ਜਿਹੜੀਆਂ ਪਾਰਕਾਂ ਹੁੰਦੀਆਂ, ਉਹ ਜਾਂ ਵਿਚਾਲੇ ਹੁੰਦੀਆਂ ਜਾਂ ਫਰੰਟ ਤੇ ਹੁੰਦੀਆਂ। ਉਹ ਅਗਲਿਆਂ ਨੇ ਪਾਰਕਾਂ ਪਿੱਛੇ ਦੇ ਦਿੱਤੀਆਂ, ਜਿਹੜੀ ਵੇਸਟ ਚੋਆਂ ਦੇ ਕੰਢੇ ਤੇ, ਚੋਆਂ ਦੇ ਕੰਢਿਆਂ ਤੇ ਪਲਾਟ ਜ਼ਮੀਨਾਂ ਖਰੀਦ ਕੇ ਮਗਰ ਦੇ ਦਿੱਤੀਆਂ। ਕਈਆਂ ਦੀਆਂ ਤਾਂ ਪਾਰਕਾਂ ਵੀ ਵਿਕ ਗਈਆਂ। ਉਹ ਕਿਵੇਂ ਵਿਕ ਗਈਆਂ ਜੀ ਉਹ? ਜੇ ਪੁੱਡਾ ਨੇ ਉਹ ਪਾਸ ਕੀਤੀ ਸੀ ਤਾਂ ਕਿਉਂ ਨਹੀਂ ਉਹ ਤੇ ਕਲੌਜ਼ ਲੱਗਾ ਰੁਕਣ ਦਾ? ਕਹਿਣ ਦਾ ਭਾਵ ਇਹ ਆ ਵੀ ਟੋਟਲ ਇਹ ਕਰਪਸ਼ਨ ਹੈ। ਔਰ ਆ ਜਿਹੜਾ ਡਿਪਾਰਟਮੈਂਟ ਇਹਨਾਂ ਦਾ ਪੁੱਡਾ ਦਾ, ਇਹ ਕਰਪਟ ਹੈ ਰੱਜ ਕੇ, ਪੂਰਾ ਰੱਜ ਕੇ ਕਰਪਸ਼ਨ ਹੋਣੀ ਆ। ਔਰ ਇਹ ਕਰਪਸ਼ਨ ਦਾ ਇੱਕ ਰਸਤਾ ਹੈ।
ਰਾਏ ਸਾਹਿਬ, ਤੁਸੀਂ ਇਹ ਹੁਣ ਮੈਨੂੰ ਲੱਗਦਾ ਬੜੇ ਬਰੀਫਲੀ ਇਹ ਪੜ੍ਹ ਲਈ ਹੋਊਗੀ ਕੱਲੀ ਕੱਲੀ ਇਹਦੀ ਗੱਲ। ਤੁਹਾਨੂੰ ਇਹਦੇ ਵਿੱਚ ਕੀ ਲੱਗਾ ਕਿ ਸਭ ਤੋਂ ਵੱਧ ਫਾਇਦਾ ਕਿਹਨੂੰ ਹੋ ਰਿਹਾ ਹੈ ਇਹ ਲੈਂਡ ਪੂਲਿੰਗ ਪਾਲਿਸੀ ਬਣਾ ਕੇ?
ਸਭ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਹੋ ਰਿਹਾ।
ਕਿਵੇਂ?
ਪੰਜਾਬ ਨੂੰ ਵੀ ਨਹੀਂ, ਪੰਜਾਬ ਨੂੰ ਵੀ ਨਹੀਂ ਹੋਣਾ ਮੇਰੇ ਵੀਰੋ। ਜਿਹੜੇ ਲੋਕ ਸੁਣ ਰਹੇ ਮੇਰੀ ਆਵਾਜ਼, ਕਿਰਪਾ ਕਰਕੇ ਥੋੜ੍ਹੀ ਅਕਲ ਨੂੰ ਹੱਥ ਮਾਰੋ। ਜਿਹੜੇ ਝੰਡੇ ਚੱਕੀ ਫਿਰਦੇ ਆਮ ਆਦਮੀ ਦੇ, ਇਹਨਾਂ ਨੇ ਫਾਇਦਾ ਕਰਨਾ ਜਿਹੜਾ ਕੇਜਰੀਵਾਲ 1.75 ਲੱਖ ਦਾ ਮੋਬਾਈਲ ਰੱਖਦਾ ਸਰਕਾਰ ਦੇ ਸਿਰੋਂ, ਉਹਨਾਂ ਦਾ ਫਾਇਦਾ ਕਰਨਾ ਹੈ। ਇਹ ਪੈਸੇ ਜਾਣੇ ਉਹਨਾਂ ਦੀਆਂ ਬੋਝਿਆਂ 'ਚ, ਜੇਬਾਂ 'ਚ। ਕਿੱਥੇ ਆ, ਇਹਨਾਂ ਨੂੰ ਪੁੱਛੋ ਤਾਂ ਸਹੀ। ਜਿਹੜੀ ਇਹ ਕਹਿੰਦੇ ਆ 6000 ਕਰੋੜ ਕਹਿੰਦੇ ਸੀ ਰੇਤਾ ਤੋਂ ਆਉਣਾ, 3 ਸਾਲ ਹੋ ਗਏ, 20,000 ਕਰੋੜ ਕਿੱਥੇ ਆ ਉਹ? ਕਿਹੜੇ ਖਜ਼ਾਨੇ 'ਚ ਗਿਆ? ਉਹ ਖਾ ਗਏ, ਢਕਾਰ ਮਾਰ ਗਏ ਸਾਰੇ 94 ਦੇ 94। ਤੇ ਹੁਣ ਕੇਜਰੀਵਾਲ ਨੂੰ ਦਿਸਿਆ ਵੀ ਇਲੈਕਸ਼ਨ ਕਿੱਥੋਂ ਲੜਨੀ ਆ ਮੂਹਰੇ, ਬਿਹਾਰ ਦੀ ਇਲੈਕਸ਼ਨ ਆ ਗਈ, ਪੰਜਾਬ ਦੀ ਇਲੈਕਸ਼ਨ 27 ਚ ਆ ਗਈ, ਤੇ ਉਹਦੇ ਵਾਸਤੇ ਪੈਸਾ ਕਿੱਥੋਂ ਇਕੱਠਾ ਕਰੀਏ? ਉਹਦੀ ਨਜ਼ਰ ਆ ਕੇ ਟਿਕੀ ਲੋਕਾਂ ਦੀ ਜ਼ਰ ਤੇ, ਲੋਕਾਂ ਦੀ ਜ਼ਮੀਨ ਤੇ, ਭਈ ਇਹ ਤਰੀਕਾ ਆ ਵੀ ਪਾਲਿਸੀ ਲਿਆ ਕੇ ਖੋਹ ਲਓ, ਖੋਹ ਕੇ ਤੇ ਇਹਦੇ ਵਿੱਚੋਂ ਕਰਪਸ਼ਨ ਕਰਕੇ ਪੈਸੇ ਕੱਢੋ। ਸਭ ਤੋਂ ਵੱਧ ਕਰਪਟ ਕੇਜਰੀਵਾਲ, ਉਸ ਤੋਂ ਵੱਡਾ ਕਰਪਟ ਭਗਵੰਤ ਮਾਨ ਤੇ ਉਹਦੀ ਸਰਕਾਰ, ਜਿਹੜੀ ਅੱਜ ਕਿਸਾਨਾਂ ਦੀ ਜ਼ਮੀਨ ਖੋਹ ਕੇ ਵੱਡੀ ਕਰਪਸ਼ਨ ਕਰਨ ਜਾ ਰਹੀ ਆ।
ਆਖਰੀ ਸਵਾਲ ਹੈ ਮੇਰਾ ਰਾਏ ਸਾਹਿਬ, ਜਿਸ ਤਰੀਕੇ ਦੇ ਨਾਲ ਸਰਕਾਰ ਨੇ ਰਫ਼ਤਾਰ ਫੜੀ ਹੈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਜੇ ਸਰਕਾਰ ਅਕਵਾਇਰ ਕਰਨ ਤੇ ਆ ਗਈ ਕਿ ਸਾਨੂੰ ਲੈਂਡ ਪੂਲਿੰਗ 'ਚ ਲੈ ਕੇ ਆਉਣਾ ਚਾਹੂਗਾ, ਕੀ ਇਹ ਫਿਰ ਕਿਸਾਨ ਕੋਈ ਵੱਡਾ ਅੰਦੋਲਨ ਵੀ ਸ਼ੁਰੂ ਕਰ ਸਕਦੇ ਨੇ?
ਬਗਾਵਤ ਪੈਦਾ ਹੋਊਗੀ ਪੰਜਾਬ 'ਚ। 84 ਵਾਲਾ ਦੌਰ ਮੁੜ ਪੈਦਾ ਹੋਣਾ। ਮੈਂ ਜਾਂਦਾ ਹਾਂ ਪਿੰਡਾਂ ਦੇ ਵਿੱਚ, ਲੋਕ ਤਿਆਰੀਆਂ ਕਰੀ ਬੈਠੇ ਆ।
ਅੱਛਾ।
ਬਈ ਅਸੀਂ ਜੇ ਸਾਨੂੰ ਅੱਗੇ ਤਾਂ ਆਂਦਾ ਵੀ ਪ੍ਰੋਟੈਸਟ ਕਰਦੇ ਆ, ਪੁਲਿਸ ਲੈ ਜਾਂਦੀ ਚੁੱਕ ਕੇ। ਹੁਣ ਪ੍ਰੋਟੈਸਟ ਨਹੀਂ ਹੋਣੇ, ਹੁਣ ਮੁਕਾਬਲੇ ਹੋਣੇ ਆ। ਜਿੱਲੇ ਸਾਡੀਆਂ ਜ਼ਮੀਨਾਂ 'ਚ ਪੈਰ ਪਾਇਆ, ਜੱਟ ਤਾਂ ਬੰਨੇ ਤੇ ਨਹੀਂ ਚੜ੍ਹਨ ਦਿੰਦਾ। ਇਹ ਜ਼ਮੀਨਾਂ ਲੈ ਜਾਣਗੇ ਸਾਡੀਆਂ ਬਿਨਾਂ ਮਾਰੇ ਤੋਂ। ਜੇ ਸਾਨੂੰ ਮਾਰਨਗੇ, ਅਸੀਂ ਇਹਨਾਂ ਨੂੰ ਵੀ ਮਾਰਾਂਗੇ, ਚਾਹੇ ਸਾਡੇ ਭਰਾ ਹੋਣਗੇ, ਪੁਲਿਸ ਵਾਲੇ ਵੀ ਸਾਡੇ ਭਰਾ ਹੋਣਗੇ, ਮਰਨਗੇ ਵੀ ਤਾਂ ਮਾਰਨਗੇ ਵੀ। ਇਹ ਬਗਾਵਤ ਪੈਦਾ ਹੋਣੀ ਪੰਜਾਬ 'ਚ, ਸੂਹ ਤੇ ਇਦਾਂ ਹੋਣਾ ਕੰਮ ਹੁਣ। ਇਹ ਨਹੀਂ ਉਦਾਂ ਨਹੀਂ ਜਾਣਾ ਜਿਹੜੇ ਚੋਰ ਦਿੱਲੀਓਂ ਆਏ ਹੋ ਆ। ਮੈਂ ਨਹੀਂ ਕਹਿ ਰਿਹਾ, ਦਿੱਲੀ ਇਹਨਾਂ ਦੇ ਪਰਚੇ ਆ 420 ਦੇ ਠੱਗਾਂ ਦੇ, ਇਹਨਾਂ ਦੇ ਪਰਚੇ ਆ। ਤੇ ਉਹ ਜਿਹੜਾ ਇਹਨਾਂ ਨੇ ਇੱਥੋਂ ਜਾਣਾ ਨਹੀਂ ਓਨਾ ਚਿਰ, ਜਿੰਨਾ ਚਿਰ ਇਹਨਾਂ ਨੂੰ ਪੰਜਾਬ ਦੇ ਲੋਕ ਸਿੱਧੇ ਨਹੀਂ ਹੁੰਦੇ। ਤੇ ਹੁਣ ਲੋਕਾਂ ਨੇ ਕਮਰਾਂ ਕੱਸ ਲਈਆਂ ਆ, ਹਰ ਘਰ ਨੇ ਇੱਕ ਇੱਕ ਜੀਅ ਤਿਆਰ ਕਰ ਲਿਆ ਮਰਨੇ ਲਈ। ਤੇ ਇਹ ਬਗਾਵਤ ਹੋਣੀ ਹੈ। ਸਭ ਤੋਂ ਪਹਿਲਾਂ ਮਨਜੀਤ ਸਿੰਘ ਮਰੂਗਾ। ਮੈਂ ਕਹਿ ਦਿੱਤਾ ਵੀ ਸਿਰ ਦੇਵਾਂਗੇ, ਸਾਡਾ ਸਿਰ ਲੈ ਕੇ ਤਾਂ ਜ਼ਮੀਨ ਲੈ ਜਾਣ, ਐ ਜ਼ਮੀਨ ਨਹੀਂ ਲਿਜਾਊਗੇ, ਐ ਸਾਡੀ ਜ਼ਮੀਨ 'ਚ ਪੈਰ ਨਹੀਂ ਪਾਊਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵੀ ਚਾਹੁੰਦਾ ਪੰਜਾਬ ਸਰਕਾਰ ਨੂੰ ਔਰ ਉਹ ਪੁੱਡਾ ਦੇ ਅਫਸਰਾਂ ਨੂੰ ਔਰ ਜਿਹੜੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੇ, ਆਪਣਾ ਵਿਚਾਰ ਕੇ ਵੜਿਓ ਸਾਡੀਆਂ ਜ਼ਮੀਨਾਂ ਦੇ ਵਿੱਚ। ਇਹ ਮਰਨ ਮਰਾਉਣ ਤੱਕ ਜਾਣਾ ਹੈ ਤੇ ਆਪਣੀ ਵੀ ਤਿਆਰੀ ਕਰਕੇ ਆਇਓ। ਅਸੀਂ ਤਾਂ ਮਰਨੇ ਨੂੰ ਤਿਆਰ ਆ ਤੇ ਤੁਸੀਂ ਵੀ ਮਰਨ ਦੀ ਤਿਆਰੀ ਕਰਕੇ ਆਓ ਭਾਈ, ਜਿਹਨੇ ਸਾਡੀਆਂ ਜ਼ਮੀਨਾਂ 'ਚ ਵੜਨਾ ਹੈ।
ਯਾਨੀ ਕਿ ਸਿੱਧੇ ਤੌਰ ਤੇ ਜਵਾਬ ਹੈ।
ਸਿੱਧੇ ਤੌਰ ਤੇ।
ਠੀਕ ਹੈ ਰਾਏ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਤਾਂ ਇਹ ਮਨਜੀਤ ਸਿੰਘ ਰਾਏ ਨੇ, ਜਿਨ੍ਹਾਂ ਦੀ ਸਾਰੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਮਾਰਕ ਹੋਈ ਹੈ, ਪਰ ਕਹਿੰਦੇ ਨੇ ਕਿ ਜ਼ਮੀਨ ਦੇ ਵਿੱਚ ਅਸੀਂ ਕਿਸੇ ਨੂੰ ਵੜਨ ਨਹੀਂ ਦੇਵਾਂਗੇ, ਸਾਨੂੰ ਇਹ ਪਾਲਿਸੀ ਮਨਜ਼ੂਰ ਨਹੀਂ ਹੈ, ਅਸੀਂ ਜ਼ਮੀਨ ਜਿਹੜੀ ਹੈ ਉਹ ਨਹੀਂ ਦੇਣੀ। ਜੇਕਰ ਸਾਡੇ ਕੋਲ ਸਰਕਾਰ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਵੱਡੇ ਪੱਧਰ ਤੇ ਅੰਦੋਲਨ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ। ਦੇਖਦੇ ਰਹੋ Hashtag Punjab.